ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਦੇ ਪਾਣੀਆਂ ਦੇ ਬਾਰੇ ਗੱਲਬਾਤ ਕਰਨੀ ਹੈ, ਕਿਉਂਕਿ ਲਗਾਤਾਰ ਇਹ ਮੁੱਦਾ ਉੱਠਦਾ ਰਿਹਾ ਹੈ ਕਿ ਪੰਜਾਬ ਦੇ ਪਾਣੀ ਪ੍ਰਦੂਸ਼ਿਤ ਹੋ ਰਹੇ ਨੇ, ਪੰਜਾਬ ਦੇ ਪਾਣੀਆਂ ਦੇ ਵਿੱਚ ਲਗਾਤਾਰ ਪ੍ਰਦੂਸ਼ਣ ਰੂਪੀ ਜ਼ਹਿਰ ਫੈਲ ਰਿਹਾ ਹੈ। ਪਰ ਹਾਲ ਹੀ ਦੇ ਵਿੱਚ ਵਾਤਾਵਰਣ ਪ੍ਰੇਮੀ ਕੋਲੋਨਲ ਜਸਜੀਤ ਸਿੰਘ ਗਿੱਲ ਦੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਪਛਾਣ ਕੀਤੀ ਗਈ ਹੈ 1400 ਅਜਿਹੇ ਸੋਮਿਆਂ ਦੀ ਜੋ ਪਾਣੀ ਨੂੰ ਪ੍ਰਦੂਸ਼ਿਤ ਕਰ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ 1400 ਅਜਿਹੇ ਸਰੋਤ ਨੇ ਜਿਹੜੇ ਪਾਣੀ ਨੂੰ ਲਗਾਤਾਰ ਜ਼ਹਿਰੀਲਾ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚੋਂ 1400 ਤੇ ਹੈ ਹੀ ਨਹੀਂ, ਲਗਾਤਾਰ ਇਸ ਤੋਂ ਜ਼ਿਆਦਾ ਹੋਰ ਵੀ ਸਾਹਮਣੇ ਆ ਰਹੇ ਨੇ। ਅੱਗੇ ਕੀ ਹੋਏਗਾ? ਰਿਪੋਰਟ ਸਰਕਾਰ ਦੇ ਦਰਬਾਰ ਵੀ ਪਹੁੰਚ ਗਈ ਹੈ। ਲੁਧਿਆਣਾ ਪ੍ਰਸ਼ਾਸਨ ਵੀ ਲਗਾਤਾਰ ਇਸ ਤੇ ਜਿਹੜਾ ਕੰਮ ਹੈ ਉਹ ਕਰ ਰਿਹਾ ਹੈ। ਡਿਪਟੀ ਕਮਿਸ਼ਨਰ ਨੂੰ ਨਿਰਦੇਸ਼ ਵੀ ਪੰਜਾਬ ਸਰਕਾਰ ਨੇ ਦੇ ਦਿੱਤੇ ਨੇ ਕਿ ਇਹਨਾਂ ਦੀ ਸਫਾਈ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਜਾਏ, ਜਿਹੜੇ ਸੋਮੇ ਪ੍ਰਦੂਸ਼ਿਤ ਨੇ। ਪਰ ਕੀ ਵਾਕਈ ਦੇ ਵਿੱਚ ਇਹ ਸਭ ਕੁਝ ਹਕੀਕਤ ਹੋਏਗਾ? ਪੰਜਾਬ ਦੇ ਪਾਣੀ ਪ੍ਰਦੂਸ਼ਣ ਰਹਿਤ ਹੋਣਗੇ? ਇਸ ਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਖੁਦ ਕੋਲੋਨਲ ਜਸਜੀਤ ਸਿੰਘ ਗਿੱਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ।
ਤੁਸੀਂ ਲਗਾਤਾਰ ਮੁੱਦਾ ਚੁੱਕਦੇ ਆਏ ਹੋ ਵਾਤਾਵਰਣ ਸੰਬੰਧੀ, ਖਾਸ ਤੌਰ ਤੇ ਪਾਣੀਆਂ ਦੇ ਵਿੱਚ ਜੋ ਪ੍ਰਦੂਸ਼ਣ ਹੈ ਉਸ ਨੂੰ ਲੈ ਕੇ ਤੁਸੀਂ ਬਹੁਤ ਗੰਭੀਰ ਹੋ। ਹਾਲ ਹੀ 'ਚ ਤੁਸੀਂ ਇੱਕ ਰਿਸਰਚ ਕੀਤੀ, ਉਹਦੇ ਵਿੱਚ 1400 ਅਜਿਹੇ ਸੋਮੇ ਲੱਭੇ ਜਿਹੜੇ ਪੰਜਾਬ ਦੇ ਪਾਣੀ ਨੂੰ ਪ੍ਰਦੂਸ਼ਿਤ ਕਰ ਰਹੇ ਨੇ। ਸਭ ਤੋਂ ਪਹਿਲਾਂ ਤੇ ਅਸੀਂ ਉਹਨਾਂ ਸੋਮਿਆਂ ਦੇ ਬਾਰੇ ਗੱਲਬਾਤ ਕਰਨਾ ਚਾਹਾਂਗੇ, ਕਿਉਂਕਿ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਤੁਸੀਂ ਉਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਜੋ ਪਾਣੀ ਪ੍ਰਦੂਸ਼ਣ ਫੈਲਾ ਰਹੀਆਂ ਨੇ।
ਇਸ ਤਰ੍ਹਾਂ ਹੈ ਕਿ ਜਿਹੜਾ ਪੰਜਾਬ ਦੇ ਇਰੀਗੇਸ਼ਨ ਸੈਕਟਰੀ ਨੇ ਬੜਾ ਉਹਨਾਂ ਨੇ ਵਧੀਆ ਕੰਮ ਕੀਤਾ। ਉਹਨਾਂ ਨੇ ਪੰਜਾਬ ਦੇ ਵਿੱਚ ਜਿੰਨੇ ਜਲ ਸਰੋਤ ਨੇ, ਡਰੇਨਸ, ਕਨਾਲ, ਰਿਵਰ, ਉਹਨਾਂ ਦੇ ਵਿੱਚ ਉਹਨਾਂ ਨੇ ਇੱਕ ਮਰਦਮਸ਼ੁਮਾਰੀ ਕਰਾਈ ਵੀ ਕਿੰਨਾ ਪਾਣੀ ਗਲਤ ਪੈ ਰਿਹਾ। ਤੇ ਜਦੋਂ ਤੱਕ ਆਪਾਂ ਨੂੰ ਇਹੀ ਨਹੀਂ ਪਤਾ ਹੋਊਗਾ ਵੀ ਕਿੱਥੇ ਪਾਣੀ ਪਿਆ ਤੇ ਕਿਹੜੀ ਜਗ੍ਹਾ ਹੈ। ਇਹ ਜਿਵੇਂ ਪੁਰਾਣਾ ਇਹਨਾਂ ਦਾ ਆਰਡੀ ਸਿਸਟਮ ਹੈ, ਰਿਡਿਊਸਿੰਗ ਡਿਸਟੈਂਸ ਸਿਸਟਮ ਹੁੰਦਾ, ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ, ਨਹਿਰ ਦੇ ਉੱਤੇ ਪਤਾ ਲੱਗ ਜਾਂਦਾ ਵੀ ਐਸ ਆਰਡੀ ਤੇ ਇਹਦੇ ਵਿੱਚ ਇਹ ਸੋਮਾ ਜਿਹੜਾ ਗਲਤ ਪਾਣੀ ਦਾ ਡਿੱਗ ਰਿਹਾ। ਇਹਨਾਂ ਨੇ ਉਹ ਆਰਡੀ ਸਮੇਤ ਜਿਹੜੇ ਸੋਮੇ, ਈਵਨ ਜਿਹੜੇ ਲੋਕਾਂ ਨੇ, ਜੇ ਕੋਈ ਡੇਅਰੀ ਵਾਲਾ ਹੈ, ਕੋਈ ਗੁੱਜਰ ਹੈ, ਕੋਈ ਡੇਅਰੀ ਹੈ, ਪਿੰਡ ਦਾ ਨਾਂ ਹੈ, ਪੰਚਾਇਤ ਹੈ, ਉਹ ਜਿੱਥੇ ਡਿੱਗ ਰਿਹਾ ਉਹ ਪੁਆਇੰਟ ਦਾ ਨਾਂ, ਇਹਨਾਂ ਨੇ ਸਾਰੇ ਇਹ ਪੁਆਇੰਟਸ ਆਇਡੈਂਟੀਫਾਈ ਕਰਤੇ। ਸਭ ਤੋਂ ਜ਼ਿਆਦਾ ਪੁਆਇੰਟ ਤਕਰੀਬਨ ਉਹ ਇਸ ਵੇਲੇ ਨਿਕਲੇ ਅੰਮ੍ਰਿਤਸਰ 390, ਤੇ ਜਦੋਂ ਤੱਕ ਅਸੀਂ ਰਿਸਰਚ ਕਰ ਰਹੇ ਸੀ ਸੈਕੰਡ ਨੰਬਰ ਤੇ ਸੰਗਰੂਰ ਸੀ 159 ਨਾਲ, ਪਰ ਇਸ ਵੇਲੇ ਜਿਹੜਾ ਲੁਧਿਆਣਾ ਹੈ, ਉਹ ਤਕਰੀਬਨ 200 ਤੋਂ ਉੱਤੇ ਵੱਧ ਸਰੋਤ ਜਿਹੜੇ ਹੈ ਉਹ ਲੱਭੇ ਜਾ ਚੁੱਕੇ ਆ, ਜਿਨ੍ਹਾਂ ਚੋਂ ਤਕਰੀਬਨ 44 ਸਰੋਤ ਬੁੱਢੇ ਦਰਿਆ ਦੇ ਹੈ ਜਿਹੜੇ ਮਤਲਬ ਡਾਇਰੈਕਟ ਪੈ ਰਹੇ ਆ। ਉਹਦੇ ਨਾਲ ਕੀ ਹੋਇਆ ਇਹ ਪਹਿਲੀ ਵਾਰੀ ਹੋਇਆ ਕਿ ਡਾਕੂਮੈਂਟ ਬਣਿਆ ਵੀ ਐਨੇ ਪਾਣੀ ਸਾਡੇ ਖਰਾਬ ਹੋ ਰਹੇ ਆ। ਦੇਖੋ, ਆਪਾਂ ਬੁੱਢੇ ਦਰਿਆ ਨੂੰ ਕਹੀ ਜਾਏ ਵੀ ਇਹ ਸਤਲੁਜ ਗੰਦਾ ਕਰਦਾ, ਪੂਰਾ ਪੰਜਾਬ ਜੇ ਇਹਦੇ ਹਿਸਾਬ ਨਾਲ ਦੇਖਿਆ, 75% ਪੰਜਾਬ ਦੀ ਆਬਾਦੀ ਇਹ ਮਾੜੇ ਪਾਣੀ ਨਾਲ ਪ੍ਰਭਾਵਿਤ ਹੈ। ਜਿਹੜੇ ਇਹ ਕਿਵੇਂ ਚਿੱਟੀ ਬਈ ਹੋ ਗਈ, ਬੁੱਢਾ ਦਰਿਆ ਹੋ ਗਿਆ, ਤੁੰਗ ਢਾਬ ਡਰੇਨ ਹੋ ਗਈ ਅੰਮ੍ਰਿਤਸਰ ਦੀ, ਲਸਾੜਾ ਹੋ ਗਈ, ਇੱਧਰ ਘੱਗਰ ਦੇ ਨਾਲ ਕਿੰਨੇ ਹੀ ਡਰੇਨਸ ਹੈਗੀਆਂ ਜਿਨ੍ਹਾਂ ਦੇ ਆਪਣੀ ਚਿੱਟੀ ਨਦੀ, ਛੋਟੀ ਨਦੀ, ਵੱਡੀ ਨਦੀ ਪਟਿਆਲੇ ਦੀ। ਸੋ ਸਾਰੀ ਜਗ੍ਹਾ ਆਇਡੈਂਟੀਫਾਈ ਹੋਏ ਵੀ ਆਪਾਂ ਐਜ਼ ਏ ਪੰਜਾਬੀ ਕਮਿਊਨਿਟੀ ਆਪਾਂ ਕੋਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਮੰਨਣ ਵਾਲੇ ਨਹੀਂ ਆ। ਆਪਾਂ ਸਤਿਆਨਾਸ਼ ਕਰਤਾ ਆਪਣੇ ਪਾਣੀ ਦਾ। ਜੇ ਇੱਕ ਜਗ੍ਹਾ ਕਲਕੱਤੇ 'ਚ ਰੇਪ ਹੋਇਆ ਪਾਣੀ ਦਾ, ਬੇਟੀ ਦਾ, ਅਸੀਂ ਆਪਣੇ ਦਰਿਆਵਾਂ ਦਾ ਤੇ ਨਹਿਰਾਂ ਦਾ ਤੇ ਡਰੇਨਾਂ ਦਾ ਰੇਪ ਕੀਤਾ, ਪਾਣੀ ਦਾ ਰੇਪ ਕੀਤਾ। ਉਹਦਾ ਮਤਲਬ ਕਿ ਅਸੀਂ ਉਹਨੂੰ ਦੁਰਇਸਤੇਮਾਲ ਕੀਤਾ। ਅਸੀਂ ਇਹ ਨਾ ਜਾਣਿਆ ਵੀ ਜਿਹੜੇ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਪਾਣੀ ਸਾਫ਼ ਵਧੀਆ ਹਾਲਾਤ 'ਚ ਆਪਣਾ ਉਹ ਵਰਤ ਕੇ ਚਲੇ ਗਏ, ਸਾਡੇ ਲਈ ਚੰਗਾ ਛੱਡ ਗਏ। ਸਸਟੇਨੇਬਲ ਡਿਵੈਲਪਮੈਂਟ ਵਾਲੀ ਕੋਈ ਗੱਲ ਨਹੀਂ ਕੀਤੀ, ਆਪਾਂ ਸਿਰਫ ਡਿਵੈਲਪਮੈਂਟ ਕੀਤੀ। ਜੇ ਆਪਾਂ ਪੈਸਾ ਖਾਣਾ ਬਈ ਆਪਣੇ ਲਈ ਬਣਾਇਆ ਤੇ ਆਪਾਂ ਕਹਿੰਦੇ ਵੀ ਬੇਇੰਤਹਾ ਇਹਦਾ ਇਸਤੇਮਾਲ ਕਰੋ ਤੇ ਬੇਹਤਾਸ਼ਾ ਇਹਨੂੰ ਵਰਤੋ ਤੇ ਅੱਗੇ ਕਿਸੇ ਦੇ ਲਈ ਇਹ ਬਚੇ ਨਾ ਬਚੇ, ਉਹਦਾ ਸਾਨੂੰ ਕੋਈ ਪਰਵਾਹ ਨਹੀਂ। ਆਪਾਂ ਇੰਨੇ ਕੁ ਮਾੜੇ ਕਰੈਕਟਰ ਦੇ ਆ। ਇਹ ਪੰਜਾਬੀਆਂ ਦਾ ਕਰੈਕਟਰ ਝਲਕਦਾ ਵੀ ਜਦੋਂ ਦਾ ਆਪਣਾ ਘਰ ਹੈ ਉਹ ਸਾਫ਼ ਹੈ, 2 ਇੰਚ ਬਾਹਰ ਜਿੰਨੀ ਗਲੀ ਹੈ, ਰੋਡ ਹੈ, ਸੜਕ ਹੈ, ਰਾਜਮਾਰਗ ਹੈ, ਗੱਡੀਆਂ 60-60 ਲੱਖ ਦੀਆਂ ਆਡੀ ਤੇ ਉਹਦੇ ਚੋਂ ਕੂੜੇ ਦੇ ਜਿਹੜੇ ਕੇਲੇ ਦੇ ਛਿਲਕੇ ਉਹ ਬਾਹਰ ਸਿੱਟੀ ਜਾਂਦੇ। ਉਹ ਬਈ ਘਰੇ ਲੈ ਜਾਓ, ਘਰੇ ਵੀ ਤੁਹਾਡੇ ਡਸਟਬਿਨ ਆ, ਉਹਦੇ ਚ ਪਾ ਲਿਓ ਤੁਸੀਂ। Why India or Punjab is considered as a common dustbin? ਠੀਕ ਹੈ, ਮਤਲਬ ਆਪਣੀ ਬੇਪਰਵਾਹੀ ਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਕਿਹਾ ਵੀ ਅਮੀਰ ਆਦਮੀ ਜ਼ਰੂਰ ਹੋਣਾ, ਇਹ ਨਹੀਂ ਵੀ ਉਹਨੂੰ ਸਾਰੀ ਅਕਲ ਹੈ। ਤੇ ਇੱਕ ਪਾਵਰ ਦਾ ਜਿਹੜਾ ਆਪਣੀ ਪਾਪੂਲੇਸ਼ਨ ਬਹੁਤ ਜ਼ਿਆਦਾ, ਉਹਦੇ ਤੇ ਕੋਈ ਕੰਟਰੋਲ ਨਹੀਂ। ਤੇ ਜਿਹੜੀਆਂ ਸੜਕਾਂ ਪਹਿਲਾਂ ਕੋਈ 10 ਲੱਖ ਚੱਲਦੀਆਂ ਸੀ, ਹੁਣ 15 ਚੱਲਦੀਆਂ, ਸੜਕਾਂ ਦੀ ਚੌੜਾਈ ਕੋਈ ਵਧੀ ਨਹੀਂ, ਐਕਸੀਡੈਂਟ ਦਾ ਕਾਰਨ ਬਣ ਰਹੇ ਆ। ਉਹੀ ਉਹਨਾਂ ਦਾ ਪੋਲਿਊਸ਼ਨ ਵੀ ਬਹੁਤ ਜ਼ਬਰਦਸਤ ਹੈ। ਪੋਲਿਊਸ਼ਨ ਨਾਲ, ਪਾਣੀ ਦੇ ਪੋਲਿਊਸ਼ਨ ਨਾਲ, ਹਵਾ ਦੇ ਪੋਲਿਊਸ਼ਨ ਨਾਲ ਤੇ ਧਰਤੀ ਮਾਂ ਦੇ ਪੋਲਿਊਸ਼ਨ, ਜਿਹੜੇ ਆਪਾਂ ਨੂੰ ਖਾਣਾ ਉਗਾ ਕੇ ਦੇਣਾ, ਇਸ ਤੇ ਬਹੁਤ ਵੱਡਾ ਅਸਰ ਪੈ ਰਿਹਾ। ਪ੍ਰੈਸ਼ਰ ਬਹੁਤ ਹੈ ਪੋਪੂਲੇਸ਼ਨ ਦਾ, ਇਹ ਹਟਣਾ ਨਹੀਂ ਹੈ। ਤੋ ਇਹਦਾ ਇੱਕੋ ਹੀ ਇਲਾਜ ਹੈ ਵੀ ਆਪਾਂ ਚੁਕੰਨੇ ਹੋਈਏ, ਆਪਾਂ ਇਹ ਜਾਗਰੂਕ ਸਿਟੀਜ਼ਨ ਬਣੀਏ। ਇਹ ਜਿਹੜੇ ਡਾਕੂਮੈਂਟੇਸ਼ਨ ਹੋਈ ਹੈ, ਇਹ ਡੀਸੀਜ਼ ਨੂੰ ਤੇ ਐਮਸੀ ਕਮਿਸ਼ਨਰਸ ਨੂੰ, ਪੰਚਾਇਤਾਂ ਨੂੰ ਭੇਜੇ ਗਏ ਆ। ਇਹ ਕਿਉਂ ਭੇਜੇ ਗਏ ਆ? ਵੀ ਭਾਈ ਤੁਸੀਂ ਕਾਰਵਾਈ ਕਰੋ, ਇਹਨਾਂ ਨੂੰ ਰੋਕੀਏ, ਜਿਹੜਾ ਪਾਣੀ ਵੀ ਕਿਸੇ ਸਰੋਤ 'ਚ ਪੈਣਾ ਉਹ ਸਾਫ਼ ਹੋ ਕੇ ਪਵੇ। ਇਹ ਨਹੀਂ ਵੀ ਜਿਵੇਂ ਦਾ ਆਇਆ ਨਾਲੀ ਚੋਂ ਪਿੰਡ ਦੀ ਉਵੇਂ ਹੀ ਚਲੇ ਗਿਆ, ਜਿਵੇਂ ਕਿਸੇ ਇੰਡਸਟਰੀ ਚੋਂ ਗਿਆ ਤਾਂ ਚਲੇ ਗਿਆ। ਜੇ ਮਾਛੀਵਾੜਾ ਤੋਂ ਕੋਈ ਜਿਹੜੀਆਂ ਪੁਰਾਣੀਆਂ ਸ਼ੂਗਰ ਮਿੱਲਾਂ, ਉਹਨਾਂ ਦਾ ਡਾਇਰੈਕਟ ਪਾਣੀ ਪੈ ਰਿਹਾ। ਮਤਲਬ ਕੋਈ ਆਪਾਂ ਨੂੰ ਪਰਵਾਹ ਨਹੀਂ। ਆਪਾਂ ਕੀ ਸੋਚਦੇ ਹਾਂ, ਆਪਣੀ ਹਾਲਤ ਬਣ ਗਈ ਵੀ ਜੋ ਅਸੀਂ ਕੰਮ ਕਰਤਾ ਉਹ ਸਭ ਠੀਕ ਆ, ਸਾਨੂੰ ਟੋਕੇ ਕੋਈ ਨਾ।
ਇਹੀ ਗੱਲ ਜਿਹੜੇ ਫੋਰਨ ਦੇ ਮੁਲਕ ਆ, ਉੱਥੇ ਹੈ ਨਹੀਂ। ਉੱਥੇ ਆਪਾਂ 10 ਵਾਰੀ ਸੋਚਦੇ ਆ, ਪਹਿਲਾਂ ਤੁਹਾਡੇ ਤੇ ਪਾਬੰਦੀ ਲਾਉਂਦੇ ਆ ਵੀ ਤੂੰ ਪਾਣੀ ਇਹ ਪਾ ਨਹੀਂ ਸਕਦਾ, ਜੇ ਪਾਣੀ ਪਾਏਂਗਾ ਤਾਂ ਇਸ ਤਰੀਕੇ ਨਾਲ ਪਾਏਂਗਾ, ਜੇ ਉਸ ਪਾਣੀ ਦੀ ਜਿਹੜੀ ਕੈਮੀਕਲ ਐਨਾਲਿਸਿਸ ਹੋਏਗਾ ਤਾਂ ਇਸ ਲੈਵਲ ਦਾ ਆਏਗਾ ਤਾਂ ਤੂੰ ਪਾ ਸਕਦਾ, ਨਹੀਂ ਤਾਂ ਤੂੰ ਆਪਣਾ ਪਲਾਂਟ ਲਾ। ਤੇ ਹੁਣ ਜਿਹੜੇ ਅਸੀਂ ਮਤਲਬ ਲੋਕਾਂ ਨੂੰ ਕਹਿੰਦੇ ਆ ਵੀ ਜਿਹੜਾ ਪ੍ਰਦੂਸ਼ਣ ਤੁਸੀਂ ਕਰ ਰਹੇ ਹੋ, ਇਹ ਆਪਣੇ ਘਰੇ ਰੱਖੋ ਨਾ, ਉਹਨੂੰ ਸਾਂਭੋ, ਉਹਨੂੰ ਸਾਫ਼ ਕਰੋ, ਜਿਹੜਾ ਉਹਦਾ ਪਾਣੀ ਹੈ ਉਹਨੂੰ ਸੁਕਾਓ, ਜਿਹਨੂੰ ਆਪਾਂ ਜ਼ੀਰੋ ਲਿਕੁਇਡ ਡਿਸਚਾਰਜ ਕਹਿੰਦੇ ਆ। ਉਹਦੇ ਜਿਹੜਾ ਮਾਦਾ ਬਚ ਗਿਆ, ਉਹਨੂੰ ਜਲਾਉਣ ਲਈ ਨਿੰਬੂਆ ਇੱਕ ਸਰਕਾਰ ਨੇ ਫੈਸਿਲਿਟੀ ਬਣਾਈ ਹੈ ਡੇਰਾਬੱਸੀ, ਉੱਥੇ ਭੇਜੇ, ਇੰਡਸਟਰੀਅਲ ਜਲਾ ਲਵੇ ਉਹਨੂੰ, ਜਿਹੜਾ ਪਾਣੀ ਹੈ ਉਹਦੀ ਸਟੀਮ ਬਣਾ ਲਵੇ, ਜਨਰੇਟਰ ਕਰ ਲਵੇ। ਦੇਖੋ, ਇਹ ਨਹੀਂ ਚੱਲਣਾ ਬਈ ਕਰੋੜਾਂ ਰੁਪਏ ਤੁਸੀਂ ਕਮਾ ਲਓ ਤੇ ਤੁਸੀਂ ਕਰੋੜਾਂ ਬੰਦਿਆਂ ਦੀ ਜ਼ਿੰਦਗੀ ਨੂੰ ਕੈਂਸਰ ਵੰਡ ਦਿਓ, ਇਹ ਨਹੀਂ ਚੱਲਣਾ। ਨਾ ਹੀ ਇਹ ਚੱਲਣਾ ਵੀ ਪੋਲੀਟੀਸ਼ੀਅਨ ਤੇ ਪੋਲਿਊਟਰ ਉਹ ਦੋਸਤ ਨਹੀਂ ਰਹਿ ਸਕਦੇ। ਜਦੋਂ ਤੱਕ ਇਹ ਰਹੇ ਆ, ਉਦੋਂ ਤੱਕ ਪੰਜਾਬ ਦਾ ਇਹ ਹਾਲ ਹੈ। ਪੰਜਾਬ ਦੇ ਦਰਿਆਵਾਂ ਦਾ, ਕਾਲੇ ਪਾਣੀਆਂ ਦਾ ਮੋਰਚਾ ਇਸ ਲਈ ਲੱਗਿਆ ਕਿ ਆਪਾਂ ਇਹਨੂੰ ਪਲੀਤ ਕਰਨੋਂ ਹਟੇ ਹੀ ਨਹੀਂ। ਆਪਾਂ ਉਹਦੀ ਇੰਤਹਾ ਕਰਾਤੀ, ਬਸ ਕਰਾਤੀ ਦਰਿਆ ਦੀ। ਦਰਿਆ ਹੁਣ ਜਿਹੜਾ ਬੁੱਢਾ ਦਰਿਆ, ਉਹ ਰਾਤ ਨੂੰ ਗੈਸ ਮਾਰਦਾ, ਦਿਨੇ ਗੈਸ ਮਾਰਦਾ, ਉਹਦੇ 'ਚ ਮਤਲਬ ਇੰਨਾ ਕੈਮੀਕਲ ਆ ਗਿਆ। ਠੀਕ ਹੈ, ਉਹੀ ਹੈ ਨਾ, ਉਹਦੇ 'ਚ ਕੈਮੀਕਲ ਰਲਣ ਦੀ ਵੀ ਇੱਕ ਕਪੈਸਿਟੀ ਹੈ ਪਾਣੀ 'ਚ, ਠੀਕ ਹੈ। ਉਹ ਹੁਣ ਚੱਲਦਾ ਸਲੋ ਹੈ, ਠੀਕ ਹੈ। ਉਹਦੇ 'ਚ ਇਹ ਕਾਰਨ ਆਇਆ ਵੀ ਤੁਸੀਂ ਇਹ ਸੋਚੋ ਬਈ ਬੁੱਢਾ ਦਰਿਆ ਸਤਲੁਜ ਨੂੰ ਮਾਰ ਰਿਹਾ, ਸਤਲੁਜ ਮਰ ਰਿਹਾ, ਤੇ ਆਪਣੇ ਕੋਲ ਢਾਈ ਤਾਂ ਦਰਿਆ ਹੈ, ਠੀਕ ਹੈ, ਤੇ ਬਿਆਸ 'ਚ ਮਾੜੀ ਮੋਟੀ ਜਾਨ ਬਚੀ ਹੈ ਅਜੇ ਵੀ, ਉਸ 'ਚ ਘੜਿਆਲ ਤੇ ਥੋੜ੍ਹੀਆਂ ਡੋਲਫਿਨ ਹੈਗੀਆਂ। ਸਤਲੁਜ ਤਾਂ ਤੁਹਾਨੂੰ ਮੱਛੀ ਤਾਂ ਮਿਲਣੀ ਨਹੀਂ, ਜੇ ਮੱਛੀ ਮਿਲਦੀ ਹੈ ਤਾਂ ਉਹਨੂੰ ਕੈਂਸਰ ਹੋਇਆ ਹੋਇਆ। ਤੇ ਜਿਹੜੇ ਪੰਛੀ ਪੁੰਛੀ ਆਉਂਦੇ ਆ ਆਪਣੇ ਹਰੀਕੇ, ਉਹਨਾਂ ਦਾ ਊਈਂ ਬੁਰਾ ਹਾਲ ਹੈ, ਕਿਉਂਕਿ ਉਹ ਨੈਸਟਿੰਗ ਲਈ ਆਉਂਦੇ ਸੀ, ਉੱਥੇ ਪਾਣੀ ਇੰਨਾ ਗੰਦਾ ਹੈ। ਆਪਾਂ ਇੱਕ ਹੋਰ ਗੱਲ ਹੋ ਗਈ, ਕੂੜਾ ਬੜਾ ਪਾ ਰਹੇ ਹਾਂ ਆਪਾਂ ਦਰਿਆਵਾਂ 'ਚ। ਤੁਸੀਂ ਮਾੜਾ ਜਿਹਾ, ਤੁਹਾਨੂੰ ਇੱਕ ਬੈਰੀਅਰ ਲਾ ਦਿਓ ਕਿਤੇ, ਪਲਾਸਟਿਕ ਦੇ ਡਰਮਸ ਇਕੱਠੇ ਕਰਕੇ ਇੱਕ ਤਾਰ ਨਾਲ ਬੰਨ੍ਹ ਕੇ, ਤੁਹਾਨੂੰ ਅੱਧੇ ਜਾਂ ਪੌਣੇ ਘੰਟੇ 'ਚ ਟਨ ਨਹੀਂ, ਟਨਾਂ ਦੇ ਵਿੱਚ ਪਲਾਸਟਿਕ ਉੱਤੇ ਆ ਜਾਏਗਾ, ਕਿਉਂਕਿ ਸਰਫੇਸ ਤੇ ਚੱਲਦਾ ਨਾ, ਇਹਨੂੰ ਫਲੋਟਿੰਗ ਗਾਰਬੇਜ ਕਹਿੰਦੇ। ਇਹਦਾ ਵੀ ਬੜਾ, ਇਹਦੇ ਨਾਲ ਜਿਹੜਾ ਵੀ ਪਾਣੀ ਘਿਸੜ ਕੇ ਲੰਘਣਾ, ਉਹ ਮਾਈਕਰੋ ਪਲਾਸਟਿਕ ਹੈ। ਜਿਹੜਾ ਤੁਸੀਂ ਪੀ ਲਿਆ, ਉਹਨੇ ਬਾਇਓਫਿਨੋਲਸ ਨੇ, ਉਹਨੇ ਤੁਹਾਨੂੰ ਕੈਂਸਰ ਕਰ ਦੇਣਾ। ਇਹ ਬਹੁਤ ਗੰਭੀਰ ਸਮੱਸਿਆ। ਕਿਹੜੀ ਕਿਹੜੀ ਗੱਲ ਕਰੀਏ ਬੀਬਾ ਜੀ, ਕਿ ਵੀ ਤੁਹਾਨੂੰ ਸਮਝਾਈਏ ਵੀ ਇਹਦੇ 'ਚ ਆਪਣੇ ਪਾਣੀਆਂ ਦਾ, ਪੰਜਾਬ ਦਾ ਕੀ ਹਾਲ ਹੈ। ਤੋ ਜਿੰਨਾ ਕੁ ਤੁਹਾਡੇ ਕੋਲ ਸਮਾਂ ਹੈ ਤੁਹਾਡੇ ਟੀਵੀ ਨਾਲ ਜਿਹੜੀਆਂ ਗੱਲਾਂ ਕਰਨ ਦਾ, ਇਹਦਾ ਇਹੀ ਇਲਾਜ ਹੈ ਵੀ ਆਪਾਂ ਚੇਤਨ ਹੋਈਏ, ਗੰਭੀਰ ਹੋਈਏ ਪਾਣੀ ਦੇ ਮੁੱਦੇ ਤੇ। ਤੇ ਜਿਵੇਂ ਇੱਕ ਬੰਦਾ, ਜਿਵੇਂ ਉਹਨਾਂ ਨੇ ਸਜ਼ਾਏ ਮੌਤ ਕਰਤੀ ਹੈ ਨਾ ਬੀਬਾ ਨਾਲ ਕੋਈ ਜਿਹੜਾ ਦੁਸ਼ਕਰਮ ਕਰਦਾ, ਰੇਪ ਕਰਦਾ, ਇਸ ਤਰ੍ਹਾਂ ਹੀ ਪਾਣੀ ਦੇ ਵਿੱਚ ਕੈਮੀਕਲ ਪਾਉਣ ਵੇਲੇ ਬੰਦਾ ਥਰ ਥਰ ਕੰਬੇ ਵੀ ਮੈਂ ਪਾਤਾ ਤਾਂ ਮੈਂ ਹੈ ਨਹੀਂ, ਤੇ ਇਹ ਜਿਹੜੇ ਲਾਜ਼ ਸਰਕਾਰਾਂ ਬਣਾ ਰਹੀਆਂ ਜਾਂ ਪੁਰਾਣੇ ਡਿਲੂਟ ਕਰਨਾ ਚਾਹੁੰਦੀਆਂ ਵੀ ਕੋਈ ਪਨਿਸ਼ਮੈਂਟ ਨਹੀਂ ਹੋਊਗੀ, ਉਹ ਪੈਸੇ ਦੇ ਕੇ, polluter must pay. No. Polluter must not pay, polluter must be prosecuted. He must be jailed. ਜਦੋਂ ਤੱਕ ਇੰਡਸਟਰੀਲਿਸਟ ਨੂੰ ਜੇਲ੍ਹ ਜਾਣ ਦਾ ਡਰ ਨਹੀਂ ਹੁੰਦਾ, ਉਦੋਂ ਤੱਕ ਇਹ ਪਾਣੀ ਪਲੀਤ ਹੋਣੇ ਬੰਦ ਨਹੀਂ ਹੋਣੇ। ਜਾਂ ਹੈਵੀਅਰ ਫਾਈਨ, ਜਿਹੜਾ ਉਹਦੀ ਆਊਟਪੁੱਟ ਆ, ਉਹਦੇ ਨਾਲੋਂ ਕਿਤੇ ਹੈਵੀ ਫਾਈਨ ਕਰ ਦਿਓ, ਠੀਕ ਹੈ, ਬੰਦ ਹੋ ਜਾਏ ਇੰਡਸਟਰੀ ਉਹਦੀ, ਤਾਂ ਆਏਗਾ ਉਹ ਲਾਈਨ ਤੇ। ਮਤਲਬ ਇਹ ਪ੍ਰੋਵੀਜ਼ਨਿੰਗ ਜਿਹੜੀ ਫਾਈਨ ਦੀ ਨਾਲ ਜਿਹੜਾ ਡੰਡਾ ਹੈ ਨਾ, 6 ਮਹੀਨੇ ਦੀ ਕੈਦ ਜਾਂ 5 ਸਾਲ ਦੀ ਕੈਦ, ਜਾਂ ਡਿਪੈਂਡਿੰਗ ਔਨ ਦੀ ਉਹ ਕਿਹੜੇ ਤਰ੍ਹਾਂ ਦਾ ਕੈਮੀਕਲ ਪਾ ਰਿਹਾ। ਜੇ ਕੋਈ ਡੇਅਰੀ ਵਾਲਾ ਗੋਹਾ ਪਾ ਰਿਹਾ, ਉਹਦਾ ਘੱਟ ਕ੍ਰਾਈਮ ਹੈ, ਉਹਨੂੰ 5 ਸਾਲ। ਦੂਸਰੇ ਨੂੰ ਜਿਹੜਾ ਕੈਮੀਕਲ ਪਾ ਰਿਹਾ, ਉਹਦਾ 10 ਸਾਲ। ਆਪਣੇ ਆਪ ਲੋਕ ਵੰਡ ਜਾਣਗੇ ਨਾ ਵੀ ਭਾਈ ਮੈਂ ਕੈਂਸਰ ਨਹੀਂ ਵੰਡਣਾ। ਇਹਦੇ ਨਾਲ ਵੀ ਕਈ ਬਿਮਾਰੀਆਂ, ਇਹਦੇ ਨਾਲ ਬਿਮਾਰੀਆਂ ਹੁੰਦੀਆਂ, ਜਿਹੜੇ ਵਾਇਰਸ ਤੇ ਪੈਥੋਜਨ ਗੋਹੇ ਨਾਲ ਜਾਂਦੇ ਆ। ਇਹ ਬੜਾ ਜ਼ਬਰਦਸਤ ਪ੍ਰੋਬਲਮ ਹੈ।
ਇੰਡਸਟਰੀਲਿਸਟ ਤੁਸੀਂ ਜ਼ਿਕਰ ਕਰ ਰਹੇ ਹੋ, ਹੈ ਨਾ, ਕਿ ਉਹਨਾਂ ਨੂੰ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਜਿੰਨਾ ਵੀ ਉਹ ਪੋਲਿਊਟ ਕਰਦੇ ਨੇ ਵਾਟਰ ਸੋਰਸਸ ਨੂੰ।
ਮੈਂ ਕਲੀਅਰ ਕਰ ਦਿਆਂ, ਮੈਂ ਇੰਡਸਟਰੀਲਿਸਟ ਨੂੰ ਮੈਂ ਨਹੀਂ ਕਿਹਾ ਬਈ ਉਹਨੂੰ ਪਨਿਸ਼ਮੈਂਟ ਹੋਣੀ ਚਾਹੀਦੀ। ਜਿਹੜਾ ਪੋਲਿਊਟਰ ਹੈ, Industry is welcome.
ਕੋਈ ਵੀ ਹੋਵੇ।
Green industry, ਉਹ ਜ਼ੀਰੋ ਲਿਕੁਇਡ ਡਿਸਚਾਰਜ ਤੇ ਚਲਾਵੇ, ਵਧੀਆ ਆਪਣਾ ਪਾਣੀ ਆਪਣੇ ਘਰੇ, ਜਿਹੜਾ ਉਹਦੀ ਚਾਰ ਦੀਵਾਰੀ ਹੈ, ਬਿਨਾਂ ਪਾਣੀ ਧਰਤੀ 'ਚ ਪਾਏ, ਸੀਵਰੇਜ 'ਚ ਬਿਨਾਂ ਪਾਏ ਗੰਦ, ਉਹ ਆਪਣਾ ਪਾਣੀ ਇਸਤੇਮਾਲ ਕਰਕੇ ਆਪਣੇ ਅੰਦਰ ਹੀ ਉਹਨੂੰ ਜਲਾਉਣ ਦਾ ਮਾਦਾ ਰੱਖੇ, ਉਹਨੂੰ ਖੁਰਦ-ਬੁਰਦ ਨਹੀਂ ਕਰਨਾ। ਉਹਨੂੰ ਜਲਾ ਕੇ ਸਟੀਮ ਜਲ ਸਕਦੀ ਹੈ, ਪਰਾਲੀ ਉਹਦੇ 'ਚ ਜਲ ਸਕਦੀ ਹੈ, ਜਾਂ ਹੋਰ ਜਿਹੜੇ ਸੋਮੇ ਆ ਜਿਹਦੇ ਨਾਲ ਸਟੀਮ ਬਣ ਕੇ ਉਹ ਇਲੈਕਟ੍ਰਿਸਿਟੀ ਜਨਰੇਟ ਕਰ ਸਕਦਾ। 10 ਇਕੱਠੇ ਬੰਦੇ ਹੋ ਕੇ ਕਰ ਸਕਦੇ ਆ, ਜਿਹਨਾਂ ਦਾ ਪਾਣੀ ਸੁੱਕਦਾ ਹੋਵੇ। ਮਤਲਬ ਜੇ ਉਹਦੀ ਵਾਇਬਿਲਿਟੀ ਦੇਖਣੀ ਹੈ ਤੇ ਅਸੀਂ ਕਿਸੇ ਇੰਡਸਟਰੀਲਿਸਟ ਦੇ ਅਗੇਂਸਟ ਨਹੀਂ ਆ, ਅਸੀਂ ਅਗੇਂਸਟ ਆ ਪੋਲਿਊਟਿੰਗ ਇੰਡਸਟਰੀ ਦੇ। ਤੇ ਉਹ ਵੀ ਜਿਹੜਾ ਢੀਠ, ਜਿਹੜਾ ਗੱਲ ਨਹੀਂ ਮੰਨਦਾ, ਜਿਹੜਾ 70 ਸਾਲਾਂ ਤੋਂ ਇਹਨੂੰ ਕਰ ਰਿਹਾ ਤੇ ਹਜੇ ਕਹਿੰਦਾ ਮੈਨੂੰ ਹਜੇ ਹੋਰ ਅਲਾਉ ਕਰੋ।
ਤੇ ਇੰਨਾ ਇੰਨਾ ਬੇਖੌਫ ਹੋ ਕੇ ਕਿਵੇਂ ਇਹ ਜਿਹੜੇ ਪੋਲਿਊਟਰ ਇੰਡਸਟਰੀਲਿਸਟ ਨੇ ਉਹ ਪੋਲਿਊਸ਼ਨ ਫੈਲਾ ਸਕਦੇ?
ਤੇ ਸਰਕਾਰ ਕਰ ਰਹੀ ਹੈ। ਉਹਨਾਂ ਨੇ ਪੈਸਾ ਦਿੱਤਾ ਹੋਇਆ ਪੋਲੀਟੀਸ਼ੀਅਨ ਨੂੰ। ਪੋਲੀਟੀਸ਼ੀਅਨ ਤੇ ਪੋਲਿਊਟਰ ਆਪਸ 'ਚ ਇਕੱਠੇ ਦੋਸਤ ਨਹੀਂ ਹੋ ਸਕਦੇ ਜੇ ਤੁਸੀਂ ਪੰਜਾਬ ਨੂੰ ਸਾਫ਼ ਕਰਨਾ। ਜਦੋਂ ਤੁਸੀਂ ਜਿਹੜਾ ਪੋਲੀਟੀਕਲ ਲੀਡਰ ਹੈ, ਜਿਹੜਾ ਪਾਵਰ 'ਚ ਹੈ, ਉਹ ਕਹੇ ਭਾਈ ਮੈਂ ਚੱਲਣ ਨਹੀਂ ਦੇਣਾ, ਤੁਹਾਡੇ 6000 ਕਰਕੇ, 10,000 ਦੀ ਆਬਾਦੀ ਕਰਕੇ, ਜਿੰਨੇ ਵੀ ਬੰਦੇ ਹੋ, ਮੈਂ 2 ਕਰੋੜ ਜਾਂ 2.5 ਕਰੋੜ ਬੰਦਿਆਂ ਨੂੰ ਸਾਊਥ ਪੰਜਾਬ, ਆਪਣਾ ਰਾਜਸਥਾਨ 'ਚ, ਹੋਰ ਪੰਜਾਬ ਦੇ ਇਲਾਕਿਆਂ 'ਚ, ਜਿਵੇਂ ਹੁਣ ਆਪਾਂ ਸਾਰੀਆਂ ਡਰੇਨਾਂ ਦਾ ਜ਼ਿਕਰ ਕੀਤਾ ਪਾਣੀ ਦਾ, ਮੈਂ ਪੰਜਾਬ ਦੇ ਪਾਣੀ ਪਲੀਤ ਨਹੀਂ ਹੋਣ ਦੇਣੇ, ਮੈਂ ਪੰਜਾਬ ਦੇ ਪਾਣੀਆਂ ਦਾ ਰਾਖਾ। ਇੱਕ ਵਾਰੀ ਉਹ ਵਰਡ ਯੂਜ਼ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ, ਮੈਂ ਪਾਣੀਆਂ ਦਾ ਰਾਖਾ। ਪਰ ਇਹ ਪਾਣੀਆਂ ਦਾ ਰਾਖਾ ਹੁਣ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਣਨਾ ਪੈਣਾ ਬਈ ਮੈਂ ਪਾਣੀ ਬਚਾਏ ਸੀ, ਇਹ ਪਾਣੀ ਸਿਰਫ ਪਾਣੀ ਜਿਹੜੇ ਹਰਿਆਣੇ ਨੂੰ ਜਾਣ ਨਹੀਂ, ਜਿਹੜੇ ਪਾਣੀ ਆਪਣੇ ਕੋਲ ਹੈਗੇ ਉਹਨਾਂ ਦੀ ਰਾਖੀ ਮੈਂ ਕੀਤੀ ਸੀ। ਮੈਂ ਇਹਨਾਂ ਨੂੰ ਪਵਿੱਤਰ ਰੱਖਿਆ ਸੀ। ਮੈਂ ਗੁਰੂ ਜੀ ਦਾ ਸਰਮਨ ਮੰਨਿਆ ਸੀ ਕਿ ਪਵਨ ਗੁਰੂ ਪਾਣੀ ਪਿਤਾ। ਜੇ ਮੈਂ ਆਪਣੇ ਪੰਜਾਬ ਦੇ ਪਾਣੀਆਂ ਨੂੰ ਆਪਣਾ ਪਿਓ ਮੰਨ ਕੇ ਤੇ ਮੈਂ ਇਹਨਾਂ ਦੀ ਰੱਖਿਆ ਕੀਤੀ ਸੀ। ਇਹ ਉਹਨਾਂ ਦਾ ਅੱਗੇ ਆਉਣ ਦਾ ਟਾਈਮ ਆ ਗਿਆ, ਟੈਸਟਿੰਗ ਟਾਈਮ ਹੈ। ਜਿਹੜੇ ਇਹ 10-20 ਕਰੋੜ, 100 ਕਰੋੜ ਇਹਨਾਂ ਨੂੰ ਪਾਰਟੀ ਫੰਡ ਮਿਲਦਾ, ਜੇ ਉਹਨੂੰ ਇਹ ਤਿਲਾਂਜਲੀ ਦੇ ਦੇਣ, ਦੂਰ ਕਰ ਦੇਣ, ਸਾਰਾ ਪੰਜਾਬ ਇਹਨਾਂ ਦੇ ਮਗਰ ਹੋਊਗਾ, ਇਹਨਾਂ ਦੀ ਜੈ ਜੈਕਾਰ ਕਰੇਗਾ ਵੀ ਇਹਨੇ ਪਾਣੀ ਬਚਾਏ ਹੈ। ਇੰਡਸਟਰੀ ਲਾਓ, ਇੰਡਸਟਰੀ, ਗ੍ਰੀਨ ਇੰਡਸਟਰੀ ਲਾਓ ਜਾਂ ਇਸੇ ਇੰਡਸਟਰੀ ਨੂੰ ਜ਼ੀਰੋ ਲਿਕੁਇਡ ਡਿਸਚਾਰਜ ਤੇ ਲਿਜਾਓ। ਤ੍ਰਿਪੁਰ ਦੇਖੋ, ਜਦੋਂ ਤਾਮਿਲਨਾਡੂ ਨੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਤੁਹਾਡੀ ਇੰਡਸਟਰੀ ਚੱਲੇਗੀ ਨਹੀਂ, ਉਹ ਬੰਦ ਹੋ ਗਈ। ਇੱਥੇ ਸਾਰਾ ਉਹ ਕਹਿੰਦੇ ਸਾਡੇ ਕੋਲ ਭੇਜ ਦਿਓ ਲੁਧਿਆਣੇ ਵਾਲੇ, ਵੀ ਸਾਡੇ ਤਾਂ ਇੱਥੇ ਪੁੱਛਦਾ ਕੋਈ ਨਹੀਂ, ਜਿਸ ਤਰ੍ਹਾਂ ਦਾ ਰੰਗ ਕਰਾਉਣਾ, ਜਿਸ ਤਰ੍ਹਾਂ ਦਾ ਕੰਮ ਕਰਨਾ। ਇੱਥੇ ਇੱਕ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਸ਼ੀਟ ਮੈਟਲ ਇੰਡਸਟਰੀ ਹੈ, ਕੈਮੀਕਲ ਇੰਡਸਟਰੀ ਹੈ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤੇ ਗੱਲ ਕਿੱਥੇ ਆਈ? ਕੰਟਰੋਲ ਕਿਹਨੇ ਕਰਨਾ ਸੀ? ਆਪਾਂ ਪੁਲਿਸ ਸਟੇਸ਼ਨ ਵੱਲ ਜਾਂਦੇ ਹਾਂ ਨਾ ਜਦੋਂ ਆਪਣੇ ਕ੍ਰਾਈਮ ਹੁੰਦਾ, ਤੇ ਇੱਥੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਲਾ ਪੋਲਿਊਸ਼ਨ ਕੰਟਰੋਲ ਬੋਰਡ ਸੀ। ਪੋਲਿਊਸ਼ਨ ਕੰਟਰੋਲ ਬੋਰਡ ਕਹਿੰਦਾ ਸਾਡੇ ਕੋਲ ਬੰਦੇ ਪੂਰੇ ਨਹੀਂ, ਪਰ ਅਸੀਂ ਰਿਸ਼ਵਤ ਪੂਰੀ ਲੈਣੀ ਹੈ। ਉਹ ਰਿਸ਼ਵਤ ਲੈਂਦੇ ਆ। ਜੇ ਬੰਦਾ ਕੋਈ ਯੰਤਰ ਚਲਾਉਂਦਾ, ਉਹਦੇ ਕੋਲੋਂ ਵੀ, ਜਿਹੜਾ ਨਹੀਂ, ਉਹਦੇ 'ਚ ਨੁਕਸ ਕੱਢ ਕੇ, ਜਿਹਨੇ ਨਹੀਂ ਚਲਾਇਆ ਉਹਦੇ ਕੋਲ ਤਾਂ ਲੈਣੀ ਲੈਣੀ ਹੈ। ਤੋ ਇਹ ਜੇ ਮੇਰਾ ਇਹ ਕਥਨ ਗਲਤ ਹੈ ਵੀ ਪੋਲਿਊਸ਼ਨ ਕੰਟਰੋਲ ਬੋਰਡ ਨਹੀਂ ਕਰਪਸ਼ਨ ਲੈਂਦਾ, ਤੇ ਮੈਨੂੰ ਇੱਕ ਗੱਲ ਦੱਸੋ ਵੀ ਫਿਰ ਪਾਣੀਆਂ ਦਾ ਇਹ ਹਾਲ ਕਿਉਂ ਹੋਇਆ? ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਕਹਿੰਦਾ ਤੁਹਾਡਾ ਪਾਣੀ ਪੀਣ ਯੋਗ ਨਹੀਂ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਖੁਦ ਬੋਲ ਰਿਹਾ ਕਿ ਸਾਡਾ ਪਾਣੀ ਜਿਹੜੀ ਫਸਲਾਂ ਨੂੰ ਨਹੀਂ ਲੱਗ ਸਕਦਾ, ਤੇ ਉਹਦੀਆਂ ਰਿਪੋਰਟਾਂ ਇੰਨੀਆਂ ਮਾੜੀਆਂ। ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਹਿ ਰਿਹਾ ਵੀ ਇਸ ਤੇ ਫਾਈਨ ਲਾਓ 1000 ਕਰੋੜ ਦਾ ਪੰਜਾਬ ਨੂੰ, ਕਿਤੇ 2000 ਕਰੋੜ ਦਾ, ਵੀ ਤੁਸੀਂ ਪਾਣੀ ਸਾਂਭਿਆ ਨਹੀਂ। ਹੁਣ ਮੈਨੂੰ ਦੱਸੋ ਵੀ ਇਹਦੇ 'ਚ ਇਹ ਕੋਈ ਐਡੀ ਵੱਡੀ ਕੋਈ ਬੁਝਾਰਤ ਨਹੀਂ ਹੈ ਵੀ ਜਿਹਦਾ ਆਪਣੇ ਕੋਲ ਹੱਲ ਨਹੀਂ ਹੈ। ਇਹ ਸਭ ਕੁਝ ਸਾਹਮਣੇ ਪਿਆ। ਮੈਂ ਤੁਹਾਨੂੰ ਤਾਂ ਹੀ ਖੋਲ੍ਹ ਕੇ ਦੱਸਿਆ ਵੀ ਇਹ ਜਦੋਂ ਤੱਕ ਆਪਾਂ ਇਹੋ ਜਿਹੇ ਪੋਲੂਟਰ ਜਿਹੜੇ ਬਲੈਕ ਸ਼ੀਪ ਹੈ ਇੰਡਸਟਰੀ ਦੇ, ਇਹਨਾਂ 'ਚ ਬਹੁਤ ਬੰਦੇ ਚੰਗੇ ਵੀ ਇੰਡਸਟਰੀਲਿਸਟ ਜਿਹੜੇ ਆਪ ਹੀ ਜ਼ੀਰੋ ਲਿਕੁਇਡ ਡਿਸਚਾਰਜ ਤੇ, ਆਰਤੀ ਸਟੀਲ ਆ, ਆਪਣੇ ਆਪ ਹੀ ਜ਼ੀਰੋ ਲਿਕੁਇਡ ਡਿਸਚਾਰਜ ਤੇ ਗਏ ਆ ਉਹ। ਉਹਨਾਂ ਨੂੰ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਤੇ ਸਾਰਿਆਂ ਨੂੰ ਹੀ ਮਹਿੰਗਾ ਪਊਗਾ। ਇਹ ਤਾਂ ਨਹੀਂ ਵੀ ਤੁਸੀਂ ਧਰਤੀ, ਜੇ ਮੈਨੂੰ ਮਹਿੰਗਾ ਪੈਂਦੀ ਚੀਜ਼ ਤੇ ਮੈਂ ਖਰਚ ਨਹੀਂ ਕਰਨਾ ਤੇ ਮੈਂ ਕੈਂਸਰ ਵੰਡੀ ਜਾਣਾ ਤੇ ਮੈਂ ਪੰਜਾਬ ਦੇ ਪਾਣੀਆਂ ਨੂੰ ਕੈਂਸਰ ਯੁਕਤ ਬਣਾਉਣ ਦਾ ਠੇਕਾ ਲਿਆ ਹੋਇਆ। ਉਹ ਨਹੀਂ ਹੋਣਾ। ਉਹ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ। ਇਸੇ ਲਈ ਹੀ ਕਾਲੇ ਪਾਣੀ ਦਾ ਮੋਰਚਾ ਲੱਗਿਆ ਹੋਇਆ। ਇਹ ਅੱਜ ਨਹੀਂ, ਕੱਲ੍ਹ ਨਹੀਂ, ਇਹਦਾ ਗੱਲ ਹੋਣਾ, ਹਰ ਗੱਲ ਦਾ ਹੱਲ ਹੈ ਟੇਬਲ ਦੇ ਉੱਤੇ।
ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਕਈ ਦਿਨਾਂ ਤੋਂ ਹੁੱਬ ਕੇ ਇਹ ਗੱਲ ਕਹਿੰਦੇ ਨੇ ਕਿ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਵਿਦੇਸ਼ੀ ਕੰਪਨੀਆਂ ਨੂੰ ਦਿੱਤਾ ਹੋਇਆ ਹੈ, ਸਫਾਈ ਜ਼ੋਰ ਸ਼ੋਰ ਦੇ ਨਾਲ ਚੱਲ
ਦੇਣਾ ਚਾਹੁੰਦੇ ਆ, ਦੇਣਾ ਚਾਹੁੰਦੇ ਆ, ਅਜੇ ਮੁਆਇਦਾ ਕਰ ਰਹੇ ਆ, ਉਹਦੇ ਤਿੰਨ ਫੇਜ਼ ਹੈ। ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣੀ ਹੈ ਸਿੰਪਲ, ਬਈ ਇੰਡਸਟਰੀਲਿਸਟ ਆਪਣਾ ਪੋਲਿਊਸ਼ਨ ਕਰੀ ਜਾਊਗਾ ਤੇ ਲੋਕਾਂ ਦੇ ਪਬਲਿਕ ਫੰਡ ਨਾਲ ਇਹ ਜਿਹੜੀ ਕੰਪਨੀ ਹੈ ਉਹ ਸਾਫ਼ ਕਰੀ ਜਾਊਗੀ। ਇਹ ਤਾਂ ਸੈਂਚੁਰੀਜ਼ ਲਈ, ਆਉਣ ਲਈ ਸਦੀਆਂ ਤੱਕ ਆਪਾਂ ਨੂੰ ਇੱਕ ਇਹੋ ਜਿਹਾ ਸਰਾਪ ਲੱਗ ਗਿਆ ਵੀ ਜਿਹੜਾ ਪਬਲਿਕ ਫੰਡ ਦਾ ਜਿਹੜਾ ਆਪਣਾ ਬਜਟ ਹੈ, ਉਹਦੇ ਵਿੱਚ ਇੱਕ ਮੋਰੀ ਲੱਗ ਗਈ, ਉਹ ਬਲੀਡ ਕਹਿ ਦਈਏ ਉਹਨੂੰ, ਵੀ ਇਹਨੇ ਇੰਨਾ ਪੈਸਾ ਇੱਥੇ ਲਾਈ ਜਾਣਾ, ਇੰਡਸਟਰੀਲਿਸਟ ਗੰਦਾ ਕਰੂਗਾ, ਅਸੀਂ ਸਾਫ਼ ਕਰਾਂਗੇ ਸਰਕਾਰ। ਨਹੀਂ, ਐ ਨਹੀਂ ਚੱਲਣਾ। ਇਹ ਇੰਡਸਟਰੀਲਿਸਟ ਦੀ ਪ੍ਰੋਡਕਸ਼ਨ ਜਿਹੜੀ ਕਾਸਟ ਹੈ, ਗਾਰਮੈਂਟ ਦੀ ਹੋਵੇ, ਪੁਰਜੇ ਦੀ ਹੋਵੇ ਜਾਂ ਕੋਈ ਸਮਾਨ ਬਣਾਉਣ ਦੀ ਜਾਂ ਸਰਵਿਸਿਜ਼ ਦੀ, ਉਹਦੇ ਵਿੱਚ ਗਿਣਿਆ ਜਾਵੇ ਉਹਦਾ ਪੋਲੂਸ਼ਨ ਆਪ ਸਾਫ਼ ਕਰਕੇ, ਕਿਉਂਕਿ ਉਹਨੇ ਪਾਣੀ ਇਸਤੇਮਾਲ ਕੀਤਾ। ਪਾਣੀ ਨੂੰ ਗੰਦਾ ਕਰਨ ਦਾ ਉਹਦਾ ਕੋਈ ਮਤਲਬ ਨਹੀਂ ਵੀ ਮੈਂ ਸਾਫ਼ ਕਰ, ਸਰਕਾਰ ਸਾਫ਼ ਕਰੇਗੀ। ਮੈਂ ਉਹੀ ਪੈਸਾ, ਜਿਵੇਂ ਕਿ ਭਗਵੰਤ ਮਾਨ ਜੀ ਕਹਿੰਦੇ ਆ ਵੀ ਸਕੂਲਾਂ ਤੇ ਐਮੀਨੈਂਸ ਸਕੂਲ, ਆਪਾਂ ਹੁਣ ਕਾਲਜਸ ਆਫ ਐਮੀਨੈਂਸ ਵੀ ਬਣਾਈਏ, ਕਿਉਂਕਿ ਬੱਚੇ ਤਾਂ ਹੁਣ ਪਲੱਸ 2 ਵਾਲੇ ਅੱਗੇ ਜਾਣੇ ਆ, ਕਾਲਜਾਂ ਦਾ ਬਹੁਤ ਮਾੜਾ ਹਾਲ ਹੈ। ਹਸਪੀਟਲਸ ਚੰਗੇ ਬਣਾਈਏ, ਕਲੀਨਿਕ ਨਾਲ ਕੰਮ ਨਹੀਂ ਚੱਲਣਾ, ਆਮ ਆਦਮੀ ਹਸਪੀਟਲਸ ਬਣਨਗੇ ਜਿਹੜੇ। ਕਲੀਨਿਕ ਤਾਂ ਇੱਕ ਹੁੰਦਾ ਜਿਹੜਾ ਕੰਮ ਚਲਾਊ ਹੈ ਨਾ, ਉੱਥੇ ਸਿਰ ਦਰਦ ਦੀ ਗੋਲੀ ਮਿਲ ਗਈ, ਬਲੱਡ ਪ੍ਰੈਸ਼ਰ ਚੈੱਕ ਹੋ ਗਿਆ।
ਕਰਾਤਾ।
ਹਾਂ, ਫਸਟ। ਤੇ ਇਹਨਾਂ ਨੂੰ ਹਸਪੀਟਲ, ਉਹਦੇ ਲਈ ਪੈਸੇ ਕਿੱਥੋਂ ਆਣੇ ਆ? ਜੇ ਇਹੀ ਪੈਸੇ ਆਪਾਂ ਬਾਹਰਲੀਆਂ ਕੰਪਨੀਆਂ ਨੂੰ ਦੇਈ ਗਏ ਵੀ ਇਹ ਜਿਹੜੇ ਮੇਰੇ ਇੰਡਸਟਰੀਲਿਸਟ ਹੈ, ਕਿਉਂਕਿ ਇਹ ਮੇਰੇ ਵੋਟ ਦੇ ਸਪੋਰਟਰ ਵੀ ਹੈ ਤੇ ਮੇਰੇ ਫੰਡ ਦੇ ਸਪੋਰਟਰ ਵੀ ਹੈ ਤੇ ਪਾਰਟੀ ਨੂੰ ਫੰਡ ਵੀ ਦਿੰਦੇ ਆ, ਸਾਰੀ ਸਪੋਰਟ ਕਰਦੇ ਆ, ਵੀ ਇਹਨਾਂ ਦਾ ਜੋ ਗੰਦ ਪਾਇਆ ਅਸੀਂ ਸਾਫ਼ ਕਰਾਂਗੇ ਸਰਕਾਰ, ਇਹ ਤੇ ਫਿਰ ਕੋਈ ਗੱਲ ਨਾ ਹੋਈ। ਇਹ ਤਾਂ ਬਹੁਤ ਮਾੜਾ ਹਾਲ ਹੈ। ਇਹੋ ਜਿਹਾ ਕੰਮ ਕਰਕੇ ਤਾਂ ਆਪਾਂ ਉਹ ਸਾਫ਼ ਨਹੀਂ ਕਰਾਇਆ ਜਿਹੜਾ ਇਹ ਜਿਹੜੀ ਟੈਕਨੋਲੋਜੀ ਦੀ ਗੱਲ ਕਰਦੇ ਆ, ਉਹਦੇ 'ਚ ਹੈਵੀ ਮੈਟਲ ਸਾਫ਼ ਨਹੀਂ ਹੋ ਸਕਦੇ। ਠੀਕ ਹੈ, ਉਹਦੇ 'ਚ ਕੁਝ ਮੈਟਲ ਜਿਹੜੇ ਆ ਉਹ ਡੀਲ ਹੋ ਜਾਣਗੇ। ਜਿਹੜੀ ਓਜ਼ੋਨਾਈਜੇਸ਼ਨ ਜਿਹੜੀ ਗੱਲ ਕੀਤੀ ਆ, ਅਸੀਂ ਉਹਦੀ ਕਾਫੀ ਸਟੱਡੀ ਕੀਤੀ ਹੈ, ਕਿਉਂਕਿ ਸਾਡੇ ਨਾਲ IIT ਦੇ ਕੈਮੀਕਲ ਇੰਜੀਨੀਅਰ ਨੇ ਸਰਦਾਰ ਜਸਕੀਰਤ ਸਿੰਘ, ਉਹ ਵੀ ਕਾਲੇ ਪਾਣੀ ਮੋਰਚੇ ਦੇ ਮੈਂਬਰ ਹੈ। ਤੇ ਅਸੀਂ ਇਸ ਜੋ ਵੀ ਅਸੀਂ ਗੱਲ ਕਰਦੇ ਹਾਂ, ਅਸੀਂ ਤੱਥਾਂ ਦੇ ਸਾਇੰਸ ਨਾਲ ਪੜ੍ਹ ਕੇ, ਉਹਦੀ ਪੜਚੋਲ ਕਰਕੇ, ਉਹਦਾ ਸਾਇੰਸ ਦਾ ਪਾਰਸ ਲਾ ਕੇ, ਜਿਹੜਾ ਉਹਦਾ ਕਸੌਟੀ ਹੈ, ਉਸ ਦੇ ਉੱਤੇ ਉਤਾਰ ਕੇ ਫਿਰ ਜਨਤਾ ਦੇ ਰੂਬਰੂ ਹੁੰਦੇ ਹਾਂ। ਅਸੀਂ ਕੋਈ ਵੀ ਗੱਲ ਐ ਕਿਸੇ ਨੂੰ ਸਰਕਾਰ ਨੂੰ ਭੰਡਣ ਦਾ ਕਿਉਂ ਕੰਮ ਕਰੀਏ? ਜੇ ਉਹ ਠੀਕ ਹੋਇਆ, ਜੇ ਠੀਕ ਕਰ ਰਹੇ ਆ, ਪਰ ਅਸੀਂ ਪਬਲਿਕ ਫੰਡ ਇਹ ਕੰਮ ਲਈ ਇਸਤੇਮਾਲ ਨਹੀਂ ਹੋਣ ਦੇਣਾ।
ਜਿਹੜਾ ਤੁਸੀਂ ਰਿਪੋਰਟ ਤਿਆਰ ਕੀਤੀ, 1400 ਜਿਹੜੇ ਸੋਰਸਸ
ਇਹ ਰਿਪੋਰਟ ਡਰੇਨੇਜ ਡਿਪਾਰਟਮੈਂਟ ਨੇ ਤਿਆਰ ਕੀਤੀ। ਮੈਂ ਉਹਨਾਂ ਨਾਲ ਇਹ ਗੱਲ ਕੀਤੀ ਸੀ ਵੀ ਤੁਸੀਂ ਇਹ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਭੇਜਿਆ, ਕੋਈ ਕਾਰਵਾਈ ਨਹੀਂ ਹੋ ਰਹੀ, ਕਿਉਂਕਿ ਇਸ ਵੇਲੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਡਿਪਟੀ ਕਮਿਸ਼ਨਰ ਆ, ਉਹ ਬੜੇ ਪਾਵਰਫੁਲ ਨੇ। ਤੁਸੀਂ ਉਹਨਾਂ ਨੂੰ ਵੀ ਰਿਪੋਰਟ ਭੇਜੋ ਵੀ ਆਪਣੇ ਦਰਿਆਵਾਂ ਤੇ ਵਾਟਰ ਪ੍ਰੋਟੈਕਸ਼ਨ ਐਕਟ ਦੇ ਥੱਲੇ। ਉਹਨਾਂ ਨੇ ਮੇਰੀ ਸਲਾਹ ਉਹਨਾਂ ਨੂੰ ਚੰਗੀ ਲੱਗੀ, ਉਹਨਾਂ ਨੇ ਰਿਪੋਰਟ ਹੁਣ ਡਿਪਟੀ ਕਮਿਸ਼ਨਰ ਨੂੰ ਐਕਟ ਕਰਨ ਲਈ ਭੇਜੀ ਹੈ। ਉਸ ਤੇ ਦੇਖੋ ਕੀ ਐਕਸ਼ਨ ਹੁੰਦਾ, ਕਿਉਂਕਿ ਇਹ ਤਾਂ ਹੁਣ ਸਰਕਾਰ ਤੇ ਜਦੋਂ ਸਾਡਾ ਜਿਹੜੇ ਐਕਟਿਵਿਸਟ ਹੁੰਦੇ ਆ, ਉਹ ਸਰਕਾਰ ਨਹੀਂ ਬਣ ਸਕਦੇ, ਉਹ ਸਰਕਾਰ ਦਾ ਧਿਆਨ ਦਵਾ ਸਕਦੇ ਆ, ਉਹ ਫੋਕਸ ਕਰਾ ਸਕਦੇ ਆ, ਉਹ ਸਰਚ ਲਾਈਟ ਮਾਰ ਸਕਦੇ ਆ ਵੀ ਭਾਈ ਇੱਥੇ ਤੁਸੀਂ ਠੀਕ ਨਹੀਂ, ਇਹਨੂੰ ਐਂ ਕਰ ਲਓ, ਇਹਨੂੰ ਠੀਕ ਕਰ ਲਓ। ਮੇਰਾ ਖਿਆਲ ਉਹ ਅਸੀਂ ਕੰਮ ਕਰਤਾ। ਹੁਣ ਅੱਗੇ ਅਸੀਂ ਪੁੱਛਣਾ ਵੀ ਉਹ ਜਦੋਂ ਇਹ ਸਮਾਂ ਹੋ ਗਿਆ ਜੀ, ਤੁਸੀਂ ਕੀ ਕੀ ਕਾਰਵਾਈ ਕੀਤੀ, ਜਿਹੜੀ ਰਿਪੋਰਟ ਤੁਹਾਡੇ ਕੋਲੋਂ ਜਿਹੜੇ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਨੇ ਭੇਜੀ ਸੀ, ਉਹਦਾ ਤੁਸੀਂ ਅੱਗੇ ਕੀ ਕਾਰਵਾਈ ਕੀਤੀ? ਉਹ ਜਵਾਬਦੇਹੀ ਹੈ। ਦੇਖੋ, ਜਦੋਂ ਉਹਨਾਂ ਨੇ ਇਹ ਲਿਖਤਾ ਵੀ ਇਹ ਕੰਮ ਤੁਸੀਂ ਕਰੋ, ਤੇ ਉਹਨਾਂ ਦੀ ਜਵਾਬਦੇਹੀ ਬਣਦੀ ਹੈ। ਤੇ ਉਹਨਾਂ ਜਿੰਨਾ ਕੁ ਪਾਣੀ ਉਸ ਡਿਪਟੀ ਕਮਿਸ਼ਨਰ ਨੇ ਉਸ ਡਿਸਟ੍ਰਿਕਟ 'ਚ ਪੀਣਾ ਸਾਫ਼, ਠੀਕ ਹੈ, ਤੇ ਜਿਹੜਾ ਵੀ ਕੋਈ ਹੋਰ ਅਧਿਕਾਰੀ ਹੈ, ਜਿਹਨੇ ਉਹ ਰੂਰਲ ਡਿਵੈਲਪਮੈਂਟ ਦਾ ਡਾਇਰੈਕਟਰ ਹੈ, ਡਿਪਟੀ ਡਾਇਰੈਕਟਰ ਹੈ, ਉਹਨਾਂ ਨੇ ਵੀ ਤਾਂ ਉਹੀ ਪਾਣੀ ਪੀਣਾ। ਪੰਚਾਇਤਾਂ ਜਿਹੜੀਆਂ ਗੰਦਾ ਕਰ ਰਹੀਆਂ, ਉਹਨਾਂ ਦੇ ਵੀ ਤਾਂ ਬੱਚੇ ਉਹੀ ਬਿਮਾਰ ਹੋਣਗੇ। ਕਿੱਥੇ ਨਿਰਮਲ ਜਲ ਦੀ ਗੱਲ ਕਰਦੇ ਆ, ਕਿੱਥੇ ਆਪਾਂ ਕਹਿੰਦੇ ਆ ਵੀ ਦੂਸ਼ਿਤ ਜਲ ਆ। ਤੋ ਇਹ ਤਾਂ ਸਾਰਿਆਂ ਵਾਸਤੇ, ਇਹ ਨਾ ਜਾਤ ਦਾ ਮੁੱਦਾ, ਨਾ ਕਿਸੇ ਪੋਲੀਟੀਕਲ ਪਾਰਟੀ ਦਾ ਮੁੱਦਾ, ਨਾ ਕਿਸੇ ਕਲਾਸ ਦਾ ਮੁੱਦਾ, ਨਾ ਅਰਬਨ ਦਾ, ਨਾ ਰੂਰਲ ਦਾ।
ਜਿਹੜੇ ਆਪਾਂ ਪ੍ਰਦੂਸ਼ਣ ਦੀ ਗੱਲ ਲਗਾਤਾਰ ਕਰ ਰਹੇ ਹਾਂ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜੇ ਪੂਰੇ ਪੰਜਾਬ ਦੇ ਨੇ, ਉਹਨਾਂ ਨੂੰ ਵੀ ਨਿਰਦੇਸ਼ ਜਾਰੀ ਕੀਤੇ ਗਏ ਨੇ, ਹਨਾ? ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਨਿਰਦੇਸ਼ ਨੇ, ਇਹ ਹਕੀਕਤ ਬਣ ਸਕਣਗੇ? ਪਾਣੀ ਦੇ ਵਿੱਚੋਂ ਜਿਹੜਾ ਪ੍ਰਦੂਸ਼ਣ ਹੈ, ਉਹਨੂੰ ਘੱਟ ਕਰਨ ਦੇ ਲਈ ਜਿਹੜੇ ਨੇ ਸਹੀ ਨਤੀਜੇ ਆ ਸਕਣਗੇ?
ਦੇਖੋ, ਬੜੀ ਸਾਫ਼ ਜਿਹੀ ਗੱਲ ਹੈ ਕਿ ਕੋਈ ਵੀ ਮੁੱਖ ਮੰਤਰੀ ਨਹੀਂ ਚਾਹੇਗਾ, ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ, ਉਹ ਤਾਂ ਬੜੇ ਲੋਕਾਂ ਦੇ ਹਰਦਿਲ ਅਜ਼ੀਜ਼ ਨੇ, ਬੜੇ ਉਹ ਲੋਕ ਪੱਖੀ ਗੱਲਾਂ ਕਰਦੇ ਆ। ਉਹ ਮੇਰੇ ਖਿਆਲ ਨਹੀਂ ਚਾਹਣਗੇ ਵੀ ਉਹ ਨਾ ਕੰਮ ਕਰਨ। ਨਾ ਹੀ ਜਿਹੜੇ ਪ੍ਰਿੰਸੀਪਲ ਸਕੱਤਰ ਨੇ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਉਹ ਮੰਨੇ ਜਾਂਦੇ ਆ ਵੀ ਉਹ ਆਪਣਾ ਕੰਮ ਕਰਾ ਲੈਂਦੇ ਆ ਲੋਕਾਂ ਕੋਲੋਂ। ਤੇ ਹੁਣ ਇਹ ਤਾਂ ਡਿਪਟੀ ਕਮਿਸ਼ਨਰ ਨੇ ਆਪਣਾ ਪਾਣੀ ਸਾਫ਼ ਕਰਨਾ ਯਾਰ, ਇਹਦੇ 'ਚ ਵੀ ਦੱਸੋ ਕੋਈ ਦੋ ਰਾਏ ਹੋ ਸਕਦੀ ਹੈ? ਪੰਜਾਬ ਦਾ ਪਾਣੀ ਸਾਫ਼ ਰੱਖਣਾ ਆਪਾਂ, ਆਪਾਂ ਬਹੁਤ ਗੰਦਾ ਕਰ ਲਿਆ। ਇਹਦੇ 'ਚ ਤਾਂ ਮੇਰੇ ਖਿਆਲ ਹਰ ਇੱਕ ਨਾਗਰਿਕ, ਹਰ ਇੱਕ ਇੰਡਸਟਰੀਲਿਸਟ, ਹਰ ਇੱਕ ਸਿਟੀਜ਼ਨ, ਹਰ ਪੰਚਾਇਤ ਮੈਂਬਰ, ਹਰ ਤਹਿਸੀਲਦਾਰ, ਹਰ ਅਧਿਕਾਰੀ, ਇਹਨੇ 70% ਸਰੀਰ ਆਪਣਾ ਪਾਣੀ ਦਾ ਪੀਣਾ ਹੈ, ਤੋ ਆਪਾਂ ਕਿਉਂ ਆਪਣਾ ਪਾਣੀ ਖਰਾਬ ਕਰਨਾ? ਕੋਈ ਨਹੀਂ ਬਿਮਾਰ ਹੋਣਾ ਚਾਹੁੰਦਾ। ਤੇ ਜਿਹੜੇ ਹਾਲਾਤ ਨਾਲ ਪਾਣੀ ਆਪਾਂ ਦੂਸ਼ਿਤ ਕਰ ਰਹੇ ਹਾਂ, ਕਿਉਂਕਿ ਜਦੋਂ ਇਹ ਗਰਾਊਂਡ ਵਾਟਰ ਨੂੰ ਆਪਾਂ ਸਰਫੇਸ ਵਾਟਰ ਕਹਿੰਦੇ ਹਾਂ, ਹੈ ਨਾ? ਤਿੰਨ ਤਰ੍ਹਾਂ ਦਾ ਪਾਣੀ ਹੈ, ਬਾਰਿਸ਼ ਜਿਹੜਾ ਉੱਤੇ ਘੁੰਮ ਰਿਹਾ ਵਾਸ਼ਪ ਬਣ ਕੇ, ਤੇ ਦੂਸਰਾ ਪਾਣੀ ਆਪਣਾ ਅੰਡਰਗਰਾਊਂਡ ਹੈ, ਜਿਹਦੇ ਚੋਂ ਕਿ ਬਲਾਕ ਆਪਾਂ ਦੇਖ ਲਏ ਆ, 13-14 ਗ੍ਰੇ ਹੋ ਗਏ। ਐਗਰੀਕਲਚਰ ਪਾਲਿਸੀ ਵਾਲੇ ਕਹਿੰਦੇ ਵੀ ਉੱਥੇ ਝੋਨਾ ਬਿਲਕੁਲ ਹੀ ਨਾ ਬੀਜੋ। ਤੇ ਆਹ ਜਿਹੜਾ ਪਾਣੀ ਦਰਿਆਵਾਂ ਦਾ, ਉਹ ਨਹਿਰਾਂ ਦਾ ਤੇ ਡਰੇਨਾਂ ਦਾ, ਤੁਸੀਂ ਇਹ ਹਾਲ ਦੇਖ ਲਓ, ਇਹੀ ਤੀਸਰਾ ਪਾਣੀ ਹੈ ਆਪਣੇ ਕੋਲੇ। ਤੇ ਆਪਾਂ ਇਹਨੂੰ ਕਿਵੇਂ ਹੋਣ ਦੇ ਸਕਦੇ ਹਾਂ ਖਰਾਬ? ਤੇ ਕਰ ਤੇ ਇਹ ਪਹਿਲਾਂ ਕਿਸੇ ਨੇ ਇਸ ਵੱਲ ਫੋਕਸ ਨਹੀਂ ਕੀਤਾ। ਤੇ ਇਹ ਬੜੀ ਮੈਂ ਉਹਨਾਂ ਦਾ ਧੰਨਵਾਦੀ ਹਾਂ ਪ੍ਰਿੰਸੀਪਲ ਸਕੱਤਰ ਸਾਹਿਬ ਦਾ, ਜਿਨ੍ਹਾਂ ਨੇ ਇਹ ਚੱਕ ਕੇ ਮੁੱਦਾ ਵੀ ਐਟਲੀਸਟ ਮੈਂ ਦੱਸਾਂ ਤਾਂ ਸਹੀ ਵੀ ਆਪਣੇ ਅਧਿਕਾਰੀਆਂ ਨੂੰ ਵੀ ਪੰਜਾਬ 'ਚ ਆਹ ਸਰੋਤ ਸਾਡੇ ਆਪਣੇ ਕੰਮਾਂ ਕਰਕੇ ਇਹ ਜਿਹੜੇ ਜਲ ਸਰੋਤ ਨੇ, ਇਹ ਦੂਸ਼ਿਤ ਹੋ ਰਹੇ। ਤੇ ਜਦੋਂ ਤੱਕ ਇਹ ਕਲਮਬੱਧ ਹੋ ਗਿਆ, ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ ਬਈ ਭਾਈ ਤੇਰੇ ਤੇ ਸਜ਼ਾ ਹੋਊਗੀ, ਤੂੰ ਆਹ ਕੰਮ ਕਰ ਲੈ, ਤੂੰ ਇਹਨੂੰ ਸਾਫ਼ ਕਰਕੇ ਪਾ ਲੈ ਜਾਂ ਇਹਨੂੰ ਬਿਲਕੁਲ ਨਾ ਪਾ। ਤੇ ਜਿਵੇਂ ਇੰਡਸਟਰੀਲਿਸਟ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਜ਼ੀਰੋ ਲਿਕੁਇਡ ਡਿਸਚਾਰਜ ਤੇ ਆਓ, ਤੁਸੀਂ ਆਪਣਾ ਪਾਣੀ ਸਾਂਭੋ। ਜਿਹੜਾ ਫੈਕਟਰੀ ਤੁਹਾਡੀ ਚਲੇ ਗਿਆ, ਨਾ ਤਾਂ ਰਿਵਰਸ ਬੋਰ ਹੋਣ ਦੇਣਾ ਜ਼ੀਰੇ ਵਾਂਗੂ, ਵੀ ਧਰਤੀ 'ਚ ਨਹੀਂ ਪਾਉਣ ਦੇਣਾ, ਫਿਰ ਤਾਂ ਸਾਰਾ ਪਾਣੀ ਥੱਲੇ ਖਰਾਬ ਹੋ ਜੂ ਛਪੜੀ, ਹੈ ਨਾ? ਤੇ ਨਾ ਅਸੀਂ ਤੁਹਾਨੂੰ ਸੀਵਰੇਜ ਪਾਉਣ ਦੇਣਾ। ਇਹਦਾ ਇੰਤਜ਼ਾਮ ਕਰੋ, ਕੰਮ ਕਰੋ, ਮੈਨੂਫੈਕਚਰਿੰਗ ਕਰੋ, ਜਿੰਨਾ ਜ਼ਿਆਦਾ ਕੰਮ ਕਰੋ। ਅਸੀਂ ਕਿਉਂ ਕਹਿੰਦੇ ਆ ਇੰਡਸਟਰੀ ਦੱਬ ਕੇ ਕੰਮ ਕਰੇ, ਹੈ ਨਾ, ਤੇ ਪੈਸਾ ਬਣਾਵੇ, ਪਰ ਪੈਸਾ ਪੋਲੂਸ਼ਨ ਨੂੰ ਕੰਟਰੋਲ ਕਰਨ ਤੇ ਖਰਚੇ ਵੀ।
ਪੋਲਿਊਸ਼ਨ ਕੰਟਰੋਲ ਕਰਨ ਲਈ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਸਰਕਾਰ ਦੀ ਬਣਦੀ ਹੈ ਜਾਂ ਇੰਡਸਟਰੀਜ਼ ਦੀ ਬਣਦੀ ਹੈ?
ਇੰਡਸਟਰੀ ਦੀ ਬਣਦੀ ਹੈ ਪਾਣੀ ਜ਼ਿੰਮੇਵਾਰੀ।
ਕਿਸ ਤਰ੍ਹਾਂ?
ਜੇ ਮੈਨੂਫੈਕਚਰਿੰਗ ਕਰ ਰਿਹਾ ਕੋਈ ਵੀ ਬੰਦਾ, ਉਹਦਾ ਪ੍ਰੋਸੈਸ ਹੈ ਇਹ। ਉਹਨੇ ਜਿਵੇਂ ਉਹਨੇ ਕੈਮੀਕਲ ਪਾਇਆ, ਜਿਵੇਂ ਪਾਣੀ ਪਾਇਆ, ਐਵੇਂ ਉਹਨੂੰ ਸਾਂਭਣ ਲਈ ਸਾਫ਼ ਕਰਕੇ ਪਾਣੀ, ਕਿਉਂਕਿ ਉਹ ਜਿਹੜੇ ਮਾਪਦੰਡ ਬਣੇ ਸੀ ਪੋਲੂਸ਼ਨ ਕੰਟਰੋਲ ਬੋਰਡ ਨੇ ਜਦੋਂ ਉਹਨੂੰ ਸਰਟੀਫਿਕੇਟ ਦਿੱਤਾ ਟੂ ਆਪਰੇਟ, ਉਹਦੇ 'ਚ ਲਿਖਿਆ ਗਿਆ ਵੀ ਆਹ ਪਾਣੀ ਦੇ ਮਾਪਦੰਡ ਹੋਣਗੇ ਬਾਹਰ ਜਿਹੜਾ ਤੂੰ ਪਾਣੀ ਬਾਹਰ ਕੱਢੇਗਾ। ਤੇ ਇਸ ਦਾ ਸਲਾਹ ਦੇ ਰਹੇ ਹਾਂ ਕਿਉਂਕਿ ਇਹ ਜਿਹੜਾ ਪਾਣੀ ਬਾਹਰ ਕੱਢਣ ਦਾ ਮਾਦਾ ਹੀ ਖਤਮ ਕਰ ਦਈਏ, ਕਿਉਂਕਿ ਅਜੇ ਆਪਾਂ 70 ਸਾਲਾਂ 'ਚ ਦੇਖ ਲਿਆ, ਉਹਨਾਂ ਨੇ ਉਹ ਜਿਹੜੀ ਉਹਨਾਂ ਨੂੰ ਪਰਮਿਸ਼ਨ ਦਿੱਤੀ ਗਈ ਹੈ ਪਾਣੀ ਬਾਹਰ ਕੱਢਣ ਦੀ, ਉਹ ਮਿਸਯੂਜ਼ ਕੀਤੀ ਹੈ। ਤੇ ਜਿਹੜੇ ਪੋਲੂਸ਼ਨ ਬੋਰਡ ਦੇ ਅਧਿਕਾਰੀ ਆ, ਉਹਨਾਂ ਨੂੰ ਇਸ ਗੱਲ ਤੇ ਉਹਨਾਂ ਦੀ ਬਾਂਹ ਮਰੋੜਦੇ ਰਹੇ ਵੀ ਤੇਰਾ ਪਾਣੀ ਦਾ ਸਟੈਂਡਰਡ ਠੀਕ ਨਹੀਂ, ਸਾਨੂੰ ਪੈਸੇ ਦੇ। ਜੇ ਉਹਨਾਂ ਦਾ ਪਾਣੀ ਠੀਕ ਹੁੰਦਾ ਤਾਂ ਬੁੱਢੇ ਦਰਿਆ ਦਾ ਪਾਣੀ ਅੱਜ ਠੀਕ ਹੋਣਾ ਸੀ। ਸਤਲੁਜ 'ਚ ਕਾਲਾ ਪਾਣੀ ਨਹੀਂ ਜਾਣਾ ਸੀ। ਇਹ ਜ਼ਿੰਮੇਵਾਰੀ ਪੂਰੀ ਦੀ ਪੂਰੀ ਇੰਡਸਟਰੀਲਿਸਟ ਦੀ ਹੈ। ਸਰਕਾਰ ਦੀ ਜ਼ਿੰਮੇਵਾਰੀ ਹੈਗੀ ਹੈ ਲੋਕਾਂ ਦਾ ਸੀਵਰੇਜ, ਪੈਸੇ ਲੈ ਕੇ ਸੀਵਰੇਜ ਨੂੰ ਠੀਕ ਕਰਨ ਦੀ। ਸੀਵਰੇਜ ਐਸਟੀਪੀ ਚੱਲਦੇ ਆ, ਤੁਹਾਡੇ ਕੋਲ ਪੈਸੇ ਲੈਂਦੇ ਆ, ਪਾਣੀ ਤੇ ਸੀਵਰੇਜ ਦਾ ਬਿੱਲ ਆਉਂਦੇ ਆ ਨਾ ਆਪਾਂ ਨੂੰ।
ਬਿਲਕੁਲ ਆਉਂਦੇ ਆ।
ਇਹ ਹੈ। ਤੇ ਜਿਹੜੇ ਦੂਸਰੇ ਆ ਇਲੈਕਟ੍ਰੋਪਲੇਟਿੰਗ ਐਸਿਡ ਵਾਲੇ, ਇਹਨਾਂ ਦਾ ਪਾਣੀ ਨਹੀਂ ਪੂਰਾ ਪਹੁੰਚਦਾ ਪਲਾਂਟ ਤੱਕ। ਜਿਹੜਾ ਉਹ ਪਲਾਂਟ ਵਾਲਾ ਉਹ ਪੂਰਾ ਕੰਮ ਨਹੀਂ ਕਰ ਰਿਹਾ, ਪਾਣੀ ਜ਼ਿਆਦਾ, ਉਹਦੀ ਕਪੈਸਿਟੀ ਘੱਟ ਹੈ। ਸੋ ਇਹ ਇੱਕ ਇੱਕ ਚੀਜ਼ ਨੂੰ, ਇਹਦੀ ਕੈਮੀਕਲ ਆਡਿਟ ਆਫ ਜਿੰਨੇ ਇੰਡਸਟਰੀ ਦੇ ਅੰਦਰਲੇ ਪ੍ਰੈਮਿਸਿਸ ਦਾ, ਉਹ ਇਮਾਨਦਾਰ ਬੰਦੇ, ਇੰਡੀਪੈਂਡੈਂਟ, ਜਿਹੜੇ ਓਨੈਸਟ ਹੋਣ, ਉਹ ਜਾ ਕੇ ਚੈੱਕ ਕਰਨ ਵੀ ਕੋਈ ਰਿਵਰਸ ਬੋਰ ਤਾਂ ਨਹੀਂ ਚੱਲ ਰਿਹਾ, ਇਹਨਾਂ ਦਾ ਪਾਣੀ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ। ਇਹ ਮਸ਼ੀਨਾਂ ਹੈਗੀਆਂ ਅੱਜਕੱਲ੍ਹ, ਕਿੰਨਾ ਪਾਣੀ ਅੰਦਰ ਆਉਂਦਾ, ਕਿੰਨਾ ਪਾਣੀ ਬਾਹਰ ਜਾਂਦਾ, ਇਹ ਪੋਲੂਸ਼ਨ ਕੰਟਰੋਲ ਬੋਰਡ ਕੋਲੇ ਰਿਪੋਰਟ ਹੈ। ਕਈ ਇਲਾਕਿਆਂ ਦੇ ਉਹ ਮੀਟਰ ਹੀ ਨਹੀਂ ਚੱਲ ਰਹੇ। ਜਿਵੇਂ ਤਾਜਪੁਰ ਦੀ ਇੰਡਸਟਰੀ ਹੈ ਡਾਈਂਗ ਦੇ, ਉਹਦੇ ਮੀਟਰ ਹੀ ਗਾਇਬ ਹੈ, ਉਹਨਾਂ ਦਾ ਕਨੈਕਸ਼ਨ ਹੀ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਪੋਲੀਟੀਸ਼ੀਅਨ ਨੇ ਸੰਰਕਸ਼ਣ ਦਿੱਤਾ ਵੀ ਕੋਈ ਗੱਲ ਨਹੀਂ, ਦੇਖ ਲਓਗੇ, ਕਰ ਲਓ। ਜਿਵੇਂ ਚਿਮਨੀ ਦਾ ਮੀਟਰ ਨਹੀਂ, ਜਿਹੜੀ ਯੰਤਰ ਨਹੀਂ ਚਲਾਉਣਾ, ਵੀ ਜਿਹੜੀ ਤੁਹਾਡਾ ਉੱਤੇ ਚੌਲਾਂ ਦੀ ਫੱਕ ਜਦੋਂ ਜਲਾਉਂਦੇ ਹੋ, ਪੈਟ ਕੋਕ ਜਲਾਉਂਦੇ ਹੋ, ਵਾਪਸੀ ਜਲਾਉਂਦੇ ਹੋ, ਗੁੱਟਾ ਪੱਤੀ ਜਲਾਉਂਦੇ ਹੋ, ਜਿਹੜਾ ਉਹ ਉੱਥੇ 45 ਸਕਿੰਟਾਂ, 45 ਮਿੰਟਾਂ 'ਚ ਤੁਹਾਡੀ ਚਿੱਟੀ ਗੱਡੀ ਗ੍ਰੇ ਹੋ ਜਾਂਦੀ ਹੈ। ਤੇ ਉਹਨਾਂ ਦੇ ਬੰਦਿਆਂ ਦੇ, ਤਾਜਪੁਰ 'ਚ ਰਹਿੰਦੇ ਮਜ਼ਦੂਰ ਤੇ ਆਮ ਬੰਦੇ ਦੇ ਫੇਫੜੇ ਕਿੱਦਾਂ ਦੇ ਹੋਣਗੇ, ਉਹ ਤੁਸੀਂ ਅੰਦਾਜ਼ਾ ਖੁਦ ਲਾ ਸਕਦੇ ਹੋ।
ਹੂੰ ਜਿਹੜੀ ਰਿਪੋਰਟ ਬਣਾਈ ਗਈ ਹੈ 1400 ਪੰਨਿਆਂ, ਕੁਝ ਪੰਨਿਆਂ ਦੀ, ਜਿਹਦੇ ਵਿੱਚ 1400 ਸੋਰਸਸ ਡਿਟੈਕਟ ਕੀਤੇ ਗਏ ਨੇ ਜਿਹੜੇ ਪੋਲਿਊਸ਼ਨ
123 ਪੇਜ ਦੀ ਰਿਪੋਰਟ ਆ ਉਹ, 1400 ਤੋਂ ਵੱਧ ਸੋਰਸਸ।
ਸੋਰਸਸ ਨੇ, ਹਾਂ। ਤੇ ਉਹਦੇ ਵਿੱਚ ਮੈਂ ਦੇਖਿਆ ਸੀਗਾ ਕਿ ਬੁੱਢੇ ਦਰਿਆ ਦੇ ਆਸ-ਪਾਸ ਕੁਝ ਗੁੱਜਰ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਦੇ ਨਾਮ ਵਿਦ ਐਡਰੈਸ ਮੈਂਸ਼ਨ ਕੀਤੇ ਗਏ ਨੇ। ਉਹ ਕਿਸ ਤਰੀਕੇ ਨਾਲ ਪੋਲਿਊਸ਼ਨ ਦਾ ਸਬੱਬ ਬਣ
ਉਹ ਸਾਰਾ ਗੋਹਾ ਵਿੱਚ ਪਾਉਂਦੇ। ਪਹਿਲਾਂ ਤਾਂ ਗੁੱਜਰਾਂ ਦੇ ਉੱਤੇ ਬੜਾ ਵੱਡਾ ਕੰਟਰੋਲ ਹੋਣਾ ਚਾਹੀਦਾ, ਕਿਉਂਕਿ ਜਦੋਂ ਪੂਰੀਆਂ ਮੱਝਾਂ ਸੜਕਾਂ ਦੇ ਉੱਤੇ, ਇਹ ਜਿੰਨੇ ਦਰਖਤ ਹੁਣ ਲਾਏ ਇਹਨਾਂ ਨੇ ਖਾ ਜਾਣੇ ਆ। ਟਰੀ ਗਾਰਡ ਕਿਹੜਾ ਦੇਖਦਾ? ਦਰਖਤ ਲਾਉਣਾ, ਬਚਾਉਣਾ, ਸਾਂਭਣਾ ਤੇ ਵੱਡਾ ਕਰਨਾ, ਇਹ ਬੜਾ ਵੱਡਾ ਕੰਮ ਹੈ। ਇਹ ਬੱਚੇ ਦੀ ਤਰ੍ਹਾਂ ਹੈ, ਹਿਊਮਨ ਚਾਈਲਡ ਦੀ ਤਰ੍ਹਾਂ ਹੈ। 4 ਸਾਲ ਤੱਕ ਆਪਾਂ ਨੂੰ ਸਾਂਭਣਾ ਪੈਂਦਾ, ਦਾਦੀ ਆਉਂਦੀ ਕਦੇ, ਨਾਨੀ ਆਉਂਦੀ ਹੈ, ਹੈ ਨਾ, ਉਹ ਖਿਡਾਉਂਦੀ ਹੈ, ਫਿਰ ਵੱਡਾ ਕਰਦੇ ਹਾਂ ਆਪਾਂ। ਇਹੀ ਦਰਖਤਾਂ ਦਾ ਹਾਲ ਹੈ। ਸਿਉਂਕ ਪੈਣੀ ਹੈ, ਗੁੱਜਰਾਂ ਨੇ ਆਉਣਾ, ਕਈ ਕਿਸੇ ਹੋਰ ਕਟਰ ਨੇ ਆਉਣਾ, ਜਿਹੜੇ ਦੁਸ਼ਮਣ ਹੈ ਲੋਕਾਂ ਦੇ, ਇਹਨਾਂ ਦੇ ਦਰਖਤਾਂ ਦੇ। ਉਹਨਾਂ ਨੂੰ ਮੈਂ ਦਰਖਤਾਂ ਦੇ ਦੁਸ਼ਮਣ ਲੋਕ ਕਹਿੰਦਾ ਹੁੰਦਾ ਵੀ ਐਵੇਂ ਕਈ ਆਈ ਆ, ਬੈਠੇ ਆ, ਕੋਈ ਕੰਮ ਨਹੀਂ ਉਹਨਾਂ ਨੂੰ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕੀ ਕਰ ਰਹੇ ਆ, ਲੇਕਿਨ ਉਹਨਾਂ ਨੂੰ ਕਿਸੇ ਨੇ ਅਕਲ ਨਹੀਂ ਦਿੱਤੀ। ਉਹ ਆਪਣੇ ਘਰ ਦੇ ਅੱਗੇ ਵਾਲਾ ਦਰਖਤ ਵੱਢ ਦਿੰਦੇ ਆ ਵੀ ਮੇਰਾ ਆਰਕੀਟੈਕਟ ਨੇ ਜਿਹੜਾ ਪਿੱਛੇ ਐਲੂਮੀਨੀਅਮ ਦਾ ਫਸਾਡ ਲਾਇਆ, ਉਹ ਦਿਖਦਾ ਨਹੀਂ, ਹੈ ਨਾ? ਉਹ ਵੀ ਆ, ਇਹ ਨਹੀਂ ਪਤਾ ਵੀ ਦਾਦੀ ਜਿਹੜੀ ਹੈ ਮੇਰੀ ਅੰਦਰ ਰਹਿੰਦੀ ਬਜ਼ੁਰਗ, ਉਹਨੂੰ ਆਕਸੀਜਨ ਸਭ ਤੋਂ ਜ਼ਿਆਦਾ ਇਹਨੇ ਦੇਣੀ ਹੈ। ਜਿਹੜਾ ਕਾਰਬਨ ਹੈ ਉਹਨੇ ਇਹਨੇ ਜਜ਼ਬ ਕਰਕੇ ਧਰਤੀ 'ਚ ਲੈ ਜਾਣਾ। ਸੋ ਆਪਾਂ ਸੋਚਦੇ ਤਾਂ ਹੈ ਹੀ ਨਹੀਂ ਕੁਝ। ਆਪਾਂ ਦਰਖਤ ਨੂੰ ਇੱਕ ਦਰਖਤ ਜਾਣਦੇ ਹਾਂ, ਆਪਾਂ ਦਰਖਤ ਨੂੰ ਇੱਕ ਸਾਇੰਟੀਫਿਕ ਸੋਮਾ ਨਹੀਂ ਸਮਝਦੇ। ਇਹਨੇ ਕਈ ਕੁਝ ਆਪਾਂ ਰੀਸਾਈਕਲ ਕਰਨਾ। ਤੋ ਜੇ ਆਪਣੇ ਆਪਣੇ ਨੇੜੇ ਦਰਖਤ ਹੈ, ਇਹਦਾ ਮਤਲਬ ਤੁਸੀਂ ਅੱਛੇ ਇਨਸਾਨ ਹੋ ਜਿਹੜਾ ਦਰਖਤਾਂ ਦੇ ਵਿੱਚ ਰਹਿ ਰਹੇ ਹੋ, ਨੇਚਰ ਦੇ ਵਿੱਚ ਰਹਿ ਰਹੇ ਹੋ।
ਉਹਨਾਂ ਨੂੰ ਫਿਰ ਸਰਕਾਰ ਦੇ ਵੱਲੋਂ ਕੋਈ ਚੇਤਾਵਨੀ ਦਿੱਤੀ ਗਈ ਹੈ? ਕਿਉਂਕਿ ਜਿਸ ਤਰ੍ਹਾਂ ਸਕੱਤਰ ਕ੍ਰਿਸ਼ਨ ਕੁਮਾਰ ਤੱਕ ਇਹ ਮਾਮਲਾ ਗਿਆ, ਤਾਂ ਉਹਨਾਂ ਵੱਲੋਂ ਕੋਈ ਚੇਤਾਵਨੀ ਦਿੱਤੀ ਗਈ?
ਇਹ ਹੁਣ ਜਿਹੜੀ ਕਾਰਵਾਈ ਹੈ ਡੀਸੀਜ਼ ਨੇ ਕਰਨੀ। ਉਹਨਾਂ ਨੇ ਚਿੱਠੀ ਲਿਖ ਕੇ ਕਹਿਤੀ ਵੀ ਕਾਰਵਾਈ ਕਰੋ। ਠੀਕ ਹੈ, ਇਹਦੀ ਰਿਪੋਰਟ ਬਾਅਦ ਮੰਗਣਗੇ ਨਾ, ਕਿ ਕੁਝ ਦੇਰ ਲਈ ਟਾਈਮ ਦੇਣਾ ਚਾਹੀਦਾ।
ਬਿਲਕੁਲ।
ਹਾਂ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਸ਼ੁਕਰੀਆ, ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਕਿ ਪੰਜਾਬ ਦੇ ਵਿੱਚ ਫੈਲ ਰਹੇ ਪਾਣੀ ਪ੍ਰਦੂਸ਼ਣ ਦਾ ਜ਼ਿੰਮੇਵਾਰ ਕੌਣ ਹੈ ਤੇ ਨਾਲ ਹੀ 1400 ਅਜਿਹੇ ਸੋਮੇ ਨੇ, ਉਹਨਾਂ ਦੀ ਪਛਾਣ ਕੀਤੀ ਗਈ ਹੈ ਜੋ ਪਾਣੀ ਪ੍ਰਦੂਸ਼ਣ ਫੈਲਾ ਰਹੇ ਨੇ। ਸੋ ਆਪਣੇ ਆਪ ਦੇ ਵਿੱਚ ਗੰਭੀਰ ਮੁੱਦਾ ਹੈ, ਕਿਉਂਕਿ ਪਾਣੀ ਮਨੁੱਖ ਦੀ ਜ਼ਿੰਦਗੀ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ, ਜੋ ਜੀਵਨ ਦੇ ਲਈ ਵੀ ਤੇ ਸਮਾਜ ਦੇ ਵਿੱਚ ਜਿਉਣ ਦੇ ਲਈ ਵੀ ਜ਼ਰੂਰੀ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਐਪੀਸੋਡ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.